Bakhtaur Dhillon YouTube Facebook page ਤੇ ਪ੍ਰੋਗਰਾਮ ਖਬਰ ਦੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਮੇਰਾ ਨਾਮ ਭੂਸ਼ਣ ਮਿੱਤਲ ਹੈ। ਆਓ ਅੱਜ ਇਸ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਚੋਣਵੀਂ ਜਿਹੜੀ ਖਬਰ ਦੀ ਖਬਰ ਪ੍ਰੋਗਰਾਮ ਦੇ ਤਹਿਤ ਤਿੰਨ ਖਬਰਾਂ ਤੇ ਗੱਲਬਾਤ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲੀ ਖਬਰ ਹੈ, ਢਿੱਲੋਂ ਸਾਹਿਬ, ਮਾਘੀ ਮੌਕੇ ਸਿਆਸੀ ਕਾਨਫਰੰਸਾਂ ਨੂੰ ਕਿਵੇਂ ਦੇਖਦੇ ਹੋ? ਅਕਾਲੀ ਦਲ ਨੇ ਜਿਹੜੀ ਕਹਿੰਦੇ ਆਪਦੀ ਲਾਈ ਨਹੀਂ ਇਸ ਵਾਰ ਕਾਨਫਰੰਸ, ਤੇ ਬਾਕੀ ਜਿਹੜੀਆਂ ਅੱਜ ਬੀਜੇਪੀ ਨੇ ਪਹਿਲੀ ਵਾਰੀ ਲਾਈ ਹੈ, ਇਹਨੂੰ ਕਿਵੇਂ ਦੇਖਦੇ ਹੋ?
ਭੂਸ਼ਣ ਜੀ, ਪਹਿਲੀ ਗੱਲ welcome ਕਰਦਾ ਮੈਂ ਤੁਹਾਨੂੰ, ਤੁਸੀਂ ਇਸ ਪ੍ਰੋਗਰਾਮ 'ਚ ਪਹਿਲੀ ਵਾਰ ਸ਼ਾਮਲ ਹੋਏ ਹੋ, ਤੇ ਕਿਉਂਕਿ ਅੱਜ ਆਪਣਾ ਮੇਰਾ ਦੂਜਾ ਸਾਥੀ ਪ੍ਰਵਿੰਦਰ ਬਾਹਰ ਗਿਆ ਹੋਇਆ ਹੈ, ਇਸ ਕਰਕੇ ਆਪਣੀ ਇੱਕ ਟੀਮ ਬਣੀ ਹੋਈ ਹੈ। ਟੀਮ ਦੇ ਵਿੱਚੋਂ ਕਦੇ ਕਿਸੇ ਦੀ ਵਾਰੀ ਤੇ ਕਦੇ ਕਿਸੇ ਦੀ ਵਾਰੀ ਤੇ ਅੱਜ ਤੁਹਾਡੀ ਵਾਰੀ ਹੈ।
ਧੰਨਵਾਦ ਜੀ।
Welcome ਕਰਦਾ ਮੈਂ ਤੁਹਾਨੂੰ ਇਸ ਪ੍ਰੋਗਰਾਮ ਦੇ ਵਿੱਚ। ਅਸਲ ਦੇ ਵਿੱਚ ਜਿਹੜੀਆਂ ਕੱਲ ਉੱਥੇ ਮਾਘੀ ਦੇ ਮੇਲੇ ਦੇ ਉੱਤੇ ਕਾਨਫਰੰਸਾਂ ਹੋਈਆਂ, ਉਹ ਕਾਨਫਰੰਸਾਂ ਅਕਾਲੀ ਦਲ ਦੀ ਕਾਨਫਰੰਸ ਹੋਈ ਹੈ, ਇੱਕ ਕਾਨਫਰੰਸ ਨਹੀਂ ਹੋਈ ਜਿਹਨੂੰ ਆਪਾਂ ਕਹਾਂਗੇ ਅਕਾਲੀ ਦਲ ਪੁਨਰ ਸੁਰਜੀਤੀ।
ਪੁਨਰ ਸੁਰਜੀਤੀ,
ਠੀਕ ਹੈ। ਤੇ ਪਹਿਲਾਂ ਥੋੜਾ ਜਿਹਾ ਆਪਾਂ ਮਾਘੀ ਦੇ ਤੇ ਚਾਲੀ ਮੁਕਤਿਆਂ ਨੇ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਬੇਦਾਵਾ ਪੜਵਾਇਆ, ਉਹਨਾਂ ਨੂੰ ਨਮਸਕਾਰ ਕਰਦੇ ਆ, ਉਹਨਾਂ ਨੂੰ ਫਤਿਹ ਬੁਲਾਉਂਦੇ ਆ, ਉਹਨਾਂ ਨੂੰ ਯਾਦ ਕਰਦੇ ਆ। ਤੇ ਹੁਣ ਆਪਾਂ ਆ ਜਾਈਏ ਸਿਆਸੀ ਗੱਲਾਂ ਬਾਤਾਂ ਤੇ, ਕਿਉਂਕਿ ਅਸਲ ਦੇ ਵਿੱਚ ਮਾਘੀ ਦਾ ਮੇਲਾ ਇਹ ਕਹਿ ਸਕਦੇ ਆ ਆਪਾਂ ਕਿ ਇਹ ਮਾਲਵੇ ਦਾ ਬਹੁਤ ਵੱਡਾ ਧਾਰਮਿਕ ਉਤਸਵ ਦਾ ਜਗ੍ਹਾ ਵੀ ਹੈ, ਤੇ ਨਾਲ ਜੇ ਆਪਾਂ ਦੇਖੀਏ ਰਾਜਨੀਤਿਕ ਤੌਰ ਤੇ ਵੀ ਇਹਦੀ ਬੜੀ ਮਹੱਤਤਾ ਹੈ। ਉਹ ਇਸ ਲਈ ਮਹੱਤਤਾ ਹੈ ਕਿ ਕਿਸੇ ਜ਼ਮਾਨੇ ਦੇ ਵਿੱਚ ਇਹ ਜ਼ਿਲ੍ਹਾ ਜਿਹੜਾ ਮੁਕਤਸਰ ਜ਼ਿਲ੍ਹਾ ਹੈ, ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਹਿੱਸਾ ਹੁੰਦਾ ਸੀ, ਪੁਰਾਣਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਹੁੰਦਾ ਸੀ ਉਸ ਵੇਲੇ, ਔਰ ਬਹੁਤ ਵੱਡੇ ਵੱਡੇ ਲੋਕ ਫਿਰੋਜ਼ਪੁਰ ਜ਼ਿਲ੍ਹੇ ਦੇ ਨਾਲ ਜਿਹੜੇ ਰਿਲੇਟਡ ਸੀ ਉਹ ਇੱਥੋਂ ਜਿੱਤਦੇ ਰਹੇ ਹੈ, ਇੱਥੋਂ ਹਾਰਦੇ ਰਹੇ ਹੈ, ਬੜੀਆਂ ਸੱਟਾਂ ਦੇਖੀਆਂ।
ਜੀ,
ਮੁੱਖ ਮੰਤਰੀਆਂ ਦੇ ਤੌਰ ਦੇ ਉੱਤੇ ਆਪਾਂ ਦੇਖੀਏ ਤਾਂ ਇੱਥੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀ ਦੇ ਮੁੱਖ ਮੰਤਰੀ ਬਣੇ ਆ, ਉਹ ਜ਼ਿਆਦਾਤਰ ਇਸੇ ਹਲਕੇ ਦੇ ਵਿੱਚੋਂ ਜਿੱਤਦੇ ਰਹੇ, ਕਦੇ ਗਿੱਦੜਬਾਹਾ ਤੇ ਕਦੇ ਲੰਬੀ, ਮੁਕਤਸਰ ਜ਼ਿਲ੍ਹੇ ਦੇ ਵਿੱਚੋਂ ਦੂਸਰੇ ਨੰਬਰ ਦੇ ਉੱਤੇ ਆਪਾਂ ਦੇਖੀਏ ਤਾਂ ਸਰਦਾਰ ਹਰਚਰਨ ਸਿੰਘ ਬਰਾੜ, ਉਹ ਵੀ ਇੱਥੋਂ ਇੱਕ ਵਾਰੀ ਮੁੱਖ ਮੰਤਰੀ ਬਣੇ ਹੈ ਤੇ ਇਹਦੇ ਨਾਲ ਹੀ ਜੇ ਆਪਾਂ ਦੇਖੀਏ ਤਾਂ ਪੰਜਾਬ ਦੀ ਆਵਾਜ਼ ਵਜੋਂ ਜਾਣੇ ਜਾਂਦੇ ਸਰਦਾਰ ਜਗਮੀਤ ਸਿੰਘ ਬਰਾੜ ਉਹ ਵੀ ਇੱਥੋਂ ਪਾਰਲੀਮੈਂਟ ਦੇ ਮੈਂਬਰ ਰਹੇ ਹੈ ਔਰ ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਪੰਜਾਬ ਦੀ ਜਿਹੜੀ ਦਰਦ ਕਹਾਣੀ ਆ ਉਹ ਪਾਰਲੀਮੈਂਟ ਦੇ ਵਿੱਚ ਪੇਸ਼ ਕੀਤੀ ਸੀ ਬੱਤੀ ਮਿੰਟ ਦਾ ਉਹਨਾਂ ਦਾ ਭਾਸ਼ਣ ਸੀ ਤੇ ਉਹ ਇੱਕ ਇਤਿਹਾਸਕ ਹੈ ਇਹਦੇ ਨਾਲ ਦੇਖੀਏ ਰਾਜਾ ਵੜਿੰਗ ਜਿਹੜੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਹੈ ਔਰ ਉਹ ਵੀ ਦੂਜੀ ਤੀਜੀ ਵਾਰੀ, ਤਿੰਨ ਤਿੰਨ ਵਾਰੀ ਉਹ ਇੱਥੋਂ ਜਿਹੜਾ ਆਪਣਾ ਗਿੱਦੜਬਾਹਾ ਹਲਕੇ ਤੋਂ ਐਮਐਲਏ ਬਣੇ।
ਜੀ ਜੀ। ਜੀ। ਜੀ, ਜੀ, ਜੀ। ਜੀ। ਜੀ, ਜੀ,
ਇਸ ਵੇਲੇ ਉਹ ਹੈਗੇ ਲੁਧਿਆਣਾ ਤੋਂ ਪਾਰਲੀਮੈਂਟ ਦੇ ਮੈਂਬਰ ਤੇ ਉਹ ਇਸੇ ਹੀ ਹਲਕੇ ਦੇ ਜੰਪਲ ਹੈ ਵੜਿੰਗ ਉਹਨਾਂ ਦਾ ਪਿੰਡ ਹੈ, ਲੇਕਿਨ ਉਹਨਾਂ ਦੀ ਜਿਹੜੀ ਹੈਗੀ ਰਿਹਾਇਸ਼ ਉਹ ਮੁਕਤਸਰ ਦੇ ਵਿੱਚ ਹੀ ਹੈ।
ਜੀ, ਜੀ।
ਤੇ ਜਿਹੜੀ ਉਹਨਾਂ ਦੀ ਪਰਵਰਿਸ਼ ਹੋਈ ਹੈ, ਕਿਉਂਕਿ ਬਚਪਨ ਦੇ ਵਿੱਚ ਹੀ ਉਹਨਾਂ ਦੇ ਮਾਤਾ ਜੀ ਪਰਲੋਕ ਸੁਧਾਰ ਗਏ ਸੀ, ਫਿਰ ਪਿਤਾ ਦੀ ਵੀ ਮੌਤ ਹੋ ਗਈ ਸੀ ਤੇ ਨਾਨਕਿਆਂ ਨੇ ਪਾਲਿਆ ਸੀ ਉਹਨਾਂ ਨੂੰ ਸੋਥਾ ਪਿੰਡ ਦੇ ਵਿੱਚ।
ਜੀ। ਜੀ। ਚੌਥਾ।
ਇਸ ਲਈ ਆਪਾਂ ਜਦੋਂ ਇਸ ਹਲਕੇ ਨੂੰ ਦੇਖਦੇ ਹਾਂ ਤੇ ਇਹਦਾ ਬਹੁਤ ਵੱਡਾ ਮਹੱਤਵ ਹੈ। ਤੇ ਅੱਜ ਦੇ ਦੌਰ ਦੌਰ ਦੇ ਵਿੱਚ ਆਪਾਂ ਦੇਖੀਏ ਤਾਂ ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਉਹ ਇਸੇ ਲੰਬੀ ਹਲਕੇ ਤੋਂ ਪਾਰਲੀਮੈਂਟ ਦੇ ਮੈਂਬਰ ਆ ਔਰ ਉਹਨਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਇਆ ਸੀ।
ਜੀ ਜੀ। ਜੀ।
ਇੱਕ ਹੋਰ ਸ਼ਖਸੀਅਤ ਹੈ ਬੀਬੀ ਬਲਜੀਤ ਕੌਰ, ਉਹ ਸਾਡੇ ਸਮੇਂ ਦੇ ਬਹੁਤ ਪ੍ਰਸਿੱਧ ਪ੍ਰੋਫੈਸਰ ਸਾਧੂ ਸਿੰਘ ਹੁੰਦੇ, ਉਹਨਾਂ ਦੀ ਬੇਟੀ ਹੈ ਤੇ ਉਹ ਵੀ ਇਸ ਵੇਲੇ ਮੰਤਰੀ ਹੈ ਕੈਬਨਿਟ ਦੇ ਵਿੱਚ, ਮਲੋਟ ਸੀਟ ਤੋਂ ਜਿੱਤੇ ਹੋਏ ਹੈ।
ਜੀ। ਜੀ।
ਸੋ ਕੁੱਲ ਮਿਲਾ ਕੇ ਦੇਖੀਏ ਤਾਂ ਮਤਲਬ ਰੰਗ ਬਰੰਗੀ ਜੀ ਇਹ ਕੰਸਟੀਚੁਐਂਸੀ ਹੈ, ਰੰਗ ਬਰੰਗਾ ਜਿਹਾ ਜ਼ਿਲ੍ਹਾ ਹੈ ਜਿੱਥੋਂ ਲੋਕ ਜਿੱਤਦੇ ਤੇ ਕਰਦੇ ਹੈ।
ਜੀ ਜੀ।
ਤੇ ਜਦੋਂ ਆਪਾਂ ਗੱਲ ਕੀਤੀ ਹੈ ਮੈਂ ਸਰਦਾਰ ਜਗਦੇਵ ਸਿੰਘ ਖੁੱਡੀਆਂ ਦੀ, ਉੱਨੀ ਸੌ ਉਨਾਨਵੇਂ ਦੇ ਵਿੱਚ ਜਦੋਂ ਅਕਾਲੀ ਦਲ ਅੰਮ੍ਰਿਤਸਰ ਜਾਂ ਯੂਨਾਈਟਿਡ ਅਕਾਲੀ ਦਲ ਜਿਹਨੂੰ ਕਹੀਏ ਆਪਾਂ, ਉਹਨੇ ਹੁੰਜਾ ਫਿਰ ਜਿੱਤ ਪ੍ਰਾਪਤ ਕੀਤੀ ਸੀ, ਉਦੋਂ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਇੱਥੋਂ ਪਾਰਲੀਮੈਂਟ ਦੇ ਮੈਂਬਰ ਚੁਣੇ ਗਏ ਸੀ।
ਜੀ। ਜੀ। ਜੀ।
ਔਰ ਉਹ ਇੱਕ ਅਜਿਹੀ ਸ਼ਖਸੀਅਤ ਵਜੋਂ ਯਾਦ ਕੀਤੇ ਜਾਂਦੇ ਆ, ਦੁਨੀਆ ਅੱਜ ਵੀ ਉਹਨਾਂ ਨੂੰ ਯਾਦ ਕਰਦੀ ਹੈ ਕਿ ਬਹੁਤ ਹੀ ਇਮਾਨਦਾਰ। ਤੇ ਲੋਕ ਆਮ ਤੌਰ ਦੇ ਉੱਤੇ ਆਪਾਂ ਦੇਖੀਏ ਤਾਂ ਜਦੋਂ ਕਿਸੇ ਬੰਦੇ ਕੋਲੇ ਕੋਈ ਅਹੁਦਾ ਆਉਂਦਾ ਹੈ ਤੇ ਉਹ ਉਹਦਾ ਘਰ ਭਰ ਜਾਂਦਾ ਹੈ।
ਜੀ।
ਲੇਕਿਨ ਜਗਦੇਵ ਸਿੰਘ ਖੁੱਡੀਆਂ ਬਾਰੇ ਜਿੰਨੀ ਕੁ ਮੈਨੂੰ ਜਾਣਕਾਰੀ ਹੈ ਕਿ ਜਦੋਂ ਉਹ ਪਾਰਲੀਮੈਂਟ ਦੇ ਮੈਂਬਰ ਬਣਿਆ, ਉਦੋਂ ਪਹਿਲਾਂ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਮਿਨਿਸਟਰੀ ਦੇ ਵਿੱਚ ਉੱਨੀ ਸੌ ਅਠੱਤਰ ਦੀ ਜਿਹੜੀ ਮਿਨਿਸਟਰੀ ਬਣੀ ਸੀ, ਉਦੋਂ ਮੰਡੀ ਬੋਰਡ ਦੇ ਚੇਅਰਮੈਨ ਬਣੇ ਸੀ।
ਜੀ। ਜੀ। ਜੀ।
ਤੇ ਮੰਡੀ ਬੋਰਡ ਦੇ ਚੇਅਰਮੈਨ ਹੁੰਦਿਆਂ ਉਹ ਆਪਣੇ ਪਿੰਡ ਬੱਸ ਤੇ ਆਉਂਦੇ ਹੁੰਦੇ ਸੀ, ਉਹਨਾਂ ਨੇ ਕਦੇ ਕਾਰ ਨਹੀਂ ਲੈ ਕੇ ਆਏ ਸੀ, ਸਰਕਾਰੀ ਕਾਰ ਉੱਤੇ ਛੱਡ ਆਉਂਦੇ ਸੀ। ਔਰ ਅਗਲੀ ਗੱਲ ਦੇਖੀਏ ਕਿ ਜਦੋਂ ਉਹਨਾਂ ਨੇ ਅਹੁਦਾ ਛੱਡਿਆ, ਉਸ ਦਿਨ ਉਹ ਚੰਡੀਗੜ੍ਹ ਦਾ ਨੱਬੇ ਹਜ਼ਾਰ ਰੁਪਏ ਦਾ ਕਰਜ਼ਾ ਉਸ ਵੇਲੇ ਆਪਣੇ ਸਿਰ ਲੈ ਕੇ ਆਏ ਸੀ।
ਆਪਣੇ ਸਿਰ ਲੈ ਕੇ।
ਠੀਕ ਹੈ। ਇਸੇ ਤਰੀਕੇ ਜੇ ਆਪਾਂ ਹੋਰ ਦੇਖੀਏ ਸ਼ਖਸੀਅਤ ਤੇ ਉਹਦਾ ਨਾਂ ਸੀ ਭਾਈ ਸ਼ਮਿੰਦਰ ਸਿੰਘ।
ਜੀ।
ਭਾਈ ਸ਼ਮਿੰਦਰ ਸਿੰਘ ਵੀ ਪ੍ਰਕਾਸ਼ ਸਿੰਘ ਬਾਦਲ ਦੇ ਬੜੇ ਕਰੀਬ ਹੁੰਦੇ ਸੀ ਔਰ ਉਹ ਇਹਨੇ ਇੱਥੋਂ ਉਹਨਾਂ ਨੇ ਚੋਣ ਲੜੀ, ਪਾਰਲੀਮੈਂਟ ਦੇ ਮੈਂਬਰ ਬਣੇ। ਲੇਕਿਨ ਖਾੜਕੂਵਾਦ ਦੇ ਦੌਰ ਦੇ ਵਿੱਚ ਉੱਨੀ ਸੌ ਇਕਾਨਵੇਂ ਦੇ ਵਿੱਚ ਜਦੋਂ ਇਹ ਆਹੀ ਦਿਨ ਸੀਗੇ, ਮਾਘੀ ਦੇ ਦਿਨ ਹੀ ਸੀ, ਉਹਨਾਂ ਦਿਨਾਂ ਦੇ ਵਿੱਚ ਉਹ ਆਪਣੀ ਚੋਣ ਕੰਪੇਨ ਦੇ ਦੌਰਾਨ ਇੱਕ ਬੰਬ ਧਮਾਕੇ 'ਚ ਮਾਰੇ ਗਏ ਸੀ, ਟੈਰਰਿਸਟਾਂ ਨੇ ਉਹਨਾਂ ਨੂੰ ਕਤਲ ਕਰਤਾ ਸੀ।
ਜੀ। ਜੀ।
ਹੁਣ ਵੀ ਉਹਨਾਂ ਦਾ ਪਰਿਵਾਰ ਹੈ ਜਿਹੜਾ ਭਾਈ ਹਰਨਰਪਾਲ ਸਿੰਘ ਕੁੱਕੂ ਉਹਨਾਂ ਦਾ ਭਰਾ ਹੀ ਹੈ ਤੇ ਭਾਈ ਰਾਹੁਲ ਸਿੰਘ ਉਹਨਾਂ ਦਾ ਭਤੀਜਾ, ਜਿਹੜੇ ਹੈਗੇ ਆ ਉਹ ਐਕਟਿਵ ਪੋਲਿਟਿਕਸ ਦੇ ਵਿੱਚ ਹੈਗੇ ਆ।
ਜੀ। ਜੀ।
ਸੋ ਇਹ ਬੜਾ ਮਹੱਤਵ ਹੈ ਇਸ ਹਲਕੇ ਦਾ। ਹੁਣ ਇੱਥੇ ਦੀਆਂ ਪੋਲੀਟੀਕਲ ਕਾਨਫਰੰਸਾਂ ਹੋਈਆਂ, ਇਸੇ ਕਰਕੇ ਉਹਨਾਂ ਪੋਲੀਟੀਕਲ ਕਾਨਫਰੰਸਾਂ ਦੀ ਅਹਿਮੀਅਤ ਹੈ। ਨੰਬਰ ਇੱਕ, ਇੱਥੇ ਆਪਾਂ ਨੂੰ ਇਹ ਮੰਨਣਾ ਪੈਣਾ ਕਿ ਜਿਹੜੀ ਸਭ ਤੋਂ ਜ਼ਿਆਦਾ ਭੀੜ ਸੀ ਉਹ ਸੀ ਆਮ ਆਦਮੀ ਪਾਰਟੀ ਦੀ ਕਾਨਫਰੰਸ ਦੇ ਵਿੱਚ।
ਜੀ। ਜੀ।
ਹੁਣ ਤੁਸੀਂ ਕਹੋਗੇ ਆਮ ਆਦਮੀ ਪਾਰਟੀ ਦੀ ਕਾਨਫਰੰਸ ਸੀ, ਰਿਕਾਰਡ ਦੇ ਮੁਤਾਬਕ, ਸਰਕਾਰੀ ਰਿਕਾਰਡ ਦੇ ਮੁਤਾਬਕ ਉਹ ਸਰਕਾਰੀ ਕਾਨਫਰੰਸ ਸੀ, ਉਹ ਸਰਕਾਰੀ ਫੰਕਸ਼ਨ ਸੀ।
ਬਿਲਕੁਲ ਜੀ। ਜੀ।
ਉਹਦਾ ਜਿੰਨਾ ਖਰਚਾ ਉਹ ਸਾਰੇ ਦਾ ਸਾਰਾ ਖਰਚਾ ਪੰਜਾਬ ਸਰਕਾਰ ਜਿਹੜਾ ਉਹ ਬਰਦਾਸ਼ਤ ਕਰੂਗੀ ਜਾਂ ਉਹਨਾਂ ਨੇ ਬਰਦਾਸ਼ਤ ਕੀਤਾ ਹੈ।
ਸਰਕਾਰ ਕਰੂਗੀ ਜੀ।
ਜੋ ਆਪਣੇ ਕੋਲੇ ਜਾਣਕਾਰੀ ਹੈ, ਜੋ ਅਖਬਾਰਾਂ ਦੇ ਵਿੱਚ ਆਈ ਹੈ ਕਿ ਲਗਭਗ ਸੋਲਾਂ ਸੌ ਬੱਸਾਂ, ਸਰਕਾਰੀ ਬੱਸਾਂ, ਪੀਆਰਟੀਸੀ ਦੀਆਂ ਜਾਂ ਪੰਜਾਬ ਰੋਡਵੇਜ਼ ਦੀਆਂ ਬੱਸਾਂ ਉਹਨਾਂ ਨੇ ਹਾਇਰ ਕੀਤੀਆਂ ਸੀ।
ਜੀ। ਜੀ।
ਉਹ ਬੱਸਾਂ ਜਿਹੜੀਆਂ ਹੈਗੀਆਂ ਉਹਨਾਂ ਦੇ ਰਾਹੀਂ ਪਿੰਡਾਂ ਪਿੰਡਾਂ ਚੋਂ, ਸ਼ਹਿਰਾਂ ਚੋਂ, ਜਿੱਥੋਂ ਵੀ ਹਲਕਿਆਂ ਮੁਹੱਲਿਆਂ ਦੇ ਵਿੱਚੋਂ ਭੀੜ ਲਿਆਂਦੀ ਗਈ।
ਜੀ। ਜੀ।
ਔਰ ਉਹ ਭੀੜ ਜਿਹੜੀ ਲਿਆਂਦੀ ਗਈ ਹੈ, ਜੇ ਆਪਾਂ ਕਹਿ ਦਈਏ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਇਕੱਤਰ ਕੀਤੀ ਸੀ, ਨਹੀਂ, ਉਹ ਭੀੜ ਵੀ ਜਿਹੜੀ ਹੈਗੀ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਦੀਆਂ ਹਦਾਇਤਾਂ ਤੇ ਜਿਹੜੇ ਹੇਠਲੇ ਕਰਮਚਾਰੀ ਹੈ, ਮਿਸਾਲ ਦੇ ਤੌਰ ਤੇ ਆਪਾਂ ਦੇਖੀਏ ਜਿਵੇਂ ਕਿ ਪਟਵਾਰੀ ਹੋ ਗਏ,
ਨਹੀਂ। ਜੀ ਜੀ ਹਾਂ, ਕੱਲ ਮੈਂ ਦੇਖ ਰਿਹਾ ਪਟਵਾਰੀਆਂ ਨੇ ਬੱਸਾਂ ਵੀ ਚੈੱਕ ਕੀਤੀਆਂ ਸੀ, ਕਿੰਨੇ ਕਿੰਨੇ ਲੋਕ ਲੈ ਕੇ ਜਾ ਰਹੇ।
ਹਾਂ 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 ਪਟਵਾਰੀ ਵੀ ਪਟਵਾਰੀ ਹੋ ਗਏ, ਹੋਰ ਜਿਹੜੇ ਹੈਗੇ ਆਲੇ ਦੁਆਲੇ ਦੇ ਲੋਕ ਜਿਵੇਂ ਗ੍ਰਾਮ ਸੇਵਕ ਹੋ ਗਿਆ, ਸਭ ਦੀਆਂ ਡਿਊਟੀਆਂ ਲੱਗੀਆਂ ਸੀ।
ਜੀ।
ਇਹ ਤੁਸੀਂ ਲੈ ਕੇ ਜਾਣਾ, ਤੇ ਜਿਹੜੇ ਡਰਾਈਵਰ ਕੰਡਕਟਰਾਂ ਦੇ ਖਾਣ ਪੀਣ ਦੇ ਇੰਤਜ਼ਾਮ ਦੀ ਵੀ ਜ਼ਿੰਮੇਵਾਰੀ ਬਕਾਇਦਾ ਲਾਈ ਗਈ ਸੀ।
ਜੀ ਹਾਂ ਜੀ।
ਪਰ ਜੇ ਆਪਾਂ ਦੇਖੀਏ ਕਿ ਜਿਹੜੀ ਸੋਲਾਂ ਸੌ ਬੱਸ ਗਈ, ਉਹ ਸੋਲਾਂ ਸੌ ਬੱਸ ਦੇ ਜਾਣ ਦਾ ਭੂਸ਼ਣ ਜੀ ਜਿਹੜਾ ਸਭ ਤੋਂ ਜ਼ਿਆਦਾ ਤਾਂ ਬੋਝ ਜਿਨ੍ਹਾਂ ਲੋਕਾਂ ਤੇ ਪਿਆ, ਉਹ ਪਿਆ ਸਰਕਾਰੀ ਖਜ਼ਾਨੇ ਤੇ ਆਮ ਲੋਕਾਂ ਤੇ, ਕਿਉਂਕਿ ਜੇ ਇੱਕ ਬੱਸ ਦੀ ਆਪਾਂ ਲਾਈਏ ਘੱਟੋ ਘੱਟ ਦਸ ਹਜ਼ਾਰ ਰੁਪਈਆ ਇੱਕ ਦਿਨ ਦਾ ਖਰਚਾ ਹੈ।
ਜੀ, ਆਮ ਲੋਕਾਂ।
ਜੇ ਉਹਦੀ ਕਮਾਈ ਪਾਸੇ ਵੀ ਕੱਢਦੀ ਹੈ, ਗੱਡੀਆਂ ਦਾ ਤੇਲ ਪਾਣੀ ਸਾਰਾ ਕੁਝ ਕਰਕੇ ਉਹਨਾਂ ਦੀ ਤਨਖਾਹ ਜਿਹੜੀ ਹੈ ਮੁਲਾਜ਼ਮਾਂ ਦੀ ਦਸ ਹਜ਼ਾਰ ਦੇ ਕਰੀਬ ਇੱਕ ਬੱਸ ਦਾ ਪੈਂਦਾ ਹੈ, ਤੇ ਸੋਲਾਂ ਸੌ ਬੱਸ ਦਾ ਲਾ ਲਓ ਤੁਸੀਂ ਕਿੰਨਾ ਪੈਸਾ ਬਣ ਗਿਆ।
ਜੀ ਜੀ
ਇੱਕ ਦੂਜੀ ਗੱਲ, ਜਿਹੜੇ ਲੋਕ, ਕਿਉਂਕਿ ਇਹ ਪਬਲਿਕ ਟਰਾਂਸਪੋਰਟ ਹੈ, ਇਹ ਪਬਲਿਕ ਵਾਸਤੇ ਹੈ, ਪਬਲਿਕ ਦੀ ਬਜਾਏ ਜੇ ਤੁਸੀਂ ਸਰਕਾਰੀ ਫੰਕਸ਼ਨ ਵਾਸਤੇ, ਉਹ ਵੀ ਇੱਕ ਪੋਲੀਟੀਕਲ ਪਾਰਟੀ ਵਾਸਤੇ ਇਸਤੇਮਾਲ ਕਰੋਗੇ, ਤੇ ਜਿਹੜੇ ਆਮ ਲੋਕ ਹੈ, ਆਮ ਲੋਕਾਂ ਨੂੰ ਜਿਹੜੀ ਇਹ ਫੈਸਿਲਿਟੀ ਪ੍ਰੋਵਾਈਡ ਕੀਤੀ ਹੈ ਉਹਦੇ ਤੇ ਕਿਸਮ ਦਾ ਡਾਕਾ ਹੈ।
ਜੀ ਜੀ ਬਿਲਕੁਲ ਡਾਕਾ ਜੀ, ਕੱਲ ਲੋਕਾਂ ਨੇ ਵੀ ਬਹੁਤ ਵਿਰੋਧ ਜਤਾਇਆ ਇਸ ਗੱਲ ਦਾ, ਕਹਿੰਦੇ ਖੱਜਲ ਖੁਆਰ ਹੋ ਰਹੇ ਹਾਂ।
ਬਿਲਕੁਲ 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 ਡਾਕਾ ਹੈ। ਪਰ ਜੇ ਹੁਣ ਦੇਖੀਏ, ਮੈਂ ਰਸਤੇ ਦੇ ਵਿੱਚ ਖੜ ਖੜ ਕੇ ਵੀ ਦੇਖਿਆ, ਮੈਂ ਉੱਥੇ ਪੰਡਾਲ ਦੇ ਵਿੱਚ ਜਾਣ ਤੋਂ ਪਹਿਲਾਂ ਜਦੋਂ ਲਾਉਂਦੇ ਸੀ, ਅਨਲੋਡ ਕਰਦੇ ਸੀ ਬੱਸਾਂ ਨੂੰ, ਸਵਾਰੀਆਂ ਨੂੰ ਲਾਉਂਦੇ ਸੀ, ਉਦੋਂ ਦੇਖਿਆ ਲਗਭਗ ਸਾਰੀਆਂ ਬੱਸਾਂ, ਜਿੰਨੀਆਂ ਬੱਸਾਂ ਸੀ, ਹਰ ਬੱਸ ਦੇ ਵਿੱਚ ਸਵਾਰੀਆਂ ਅੱਧੀਆਂ ਵੀ ਨਹੀਂ ਸੀ, ਲਗਭਗ ਅੱਧੀਆਂ ਬੱਸਾਂ ਖਾਲੀ ਸੀ।
ਜੀ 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 ਜੀ।
ਸੋ ਭੀੜ ਤਾਂ ਹੋ ਗਈ ਬਹੁਤ ਵੱਡੀ ਇਕੱਠੀ ਉੱਥੇ, ਲੇਕਿਨ ਭੀੜ ਦੇ ਵਿੱਚ ਜਿਹੜਾ ਹੁੰਗਾਰਾ ਹੋਣਾ ਚਾਹੀਦਾ ਸੀ ਉਹ ਹੁੰਗਾਰਾ ਹੈ ਨਹੀਂ ਸੀ।
ਜੀ ਨਹੀਂ ਦਿਸਿਆ।
ਲੇਕਿਨ ਦੂਜੀ ਵਿਲੱਖਣ ਗੱਲ ਇਹ ਹੋਈ ਹੈ ਵੀ ਇਸੇ ਮਾਘੀ ਦੀ ਕਾਨਫਰੰਸ ਦੇ ਉੱਤੇ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਵਿੱਚ ਪਹਿਲੀ ਵਾਰ ਔਰ ਮੁਕਤਸਰ ਦੀ ਧਰਤੀ ਤੇ ਪਹਿਲੀ ਵਾਰ ਉਹਨਾਂ ਨੇ ਆਪਣੀ ਪੋਲੀਟੀਕਲ ਕਾਨਫਰੰਸ ਜਿਹੜੀ ਹੈ ਉਹ ਆਯੋਜਿਤ ਕੀਤੀ।
ਪਹਿਲੀ ਵਾਰੀ ਪਹਿਲੀ ਵਾਰੀ
ਔਰ ਭਾਰਤੀ ਜਨਤਾ ਪਾਰਟੀ ਨੇ ਇਹਨੂੰ ਕਿੰਨੀ ਅਹਿਮੀਅਤ ਦਿੱਤੀ ਹੈ, ਤੁਸੀਂ ਇਹ ਦੇਖੋ ਕਿ ਉਹਨਾਂ ਦੀ ਸਟੇਟ ਦੇ ਪ੍ਰੈਜ਼ੀਡੈਂਟ ਹੈ ਮਿਸਟਰ ਸੁਨੀਲ ਜਾਖੜ।
ਜੀ।
ਜਾਖੜ ਸਾਹਿਬ ਨੇ ਆਪ ਤਾਂ ਆਉਣਾ ਉਹਨਾਂ ਸੀ, ਉਹਨਾਂ ਦੇ ਵਰਕਿੰਗ ਪ੍ਰੈਜ਼ੀਡੈਂਟ ਅਸ਼ਵਨੀ ਕੁਮਾਰ ਵੀ, ਸਾਬਕਾ ਪ੍ਰੈਜ਼ੀਡੈਂਟ ਉਹਨਾਂ ਦੇ ਜਿਹੜੇ ਹੈਗੇ ਆ ਅਵਿਨਾਸ਼ ਖੰਨਾ ਜੀ, ਹੋਰ ਕਿੰਨੇ ਹੀ ਸਾਰੇ ਲੋਕ ਉਹ ਸੀ।
ਜੀ ਜੀ, ਜੀ,
ਤੇ ਜੇ ਆਪਾਂ ਵੱਡੇ ਬੰਦਿਆਂ ਦੇ ਵਿੱਚ ਦੇਖੀਏ ਤੇ ਸਾਡੇ ਪੰਜਾਬ ਦੇ ਵਿੱਚੋਂ ਸਰਦਾਰ ਬੇਅੰਤ ਸਿੰਘ ਦੇ ਪੋਤਰੇ ਪਾਰਲੀਮੈਂਟ ਦੇ ਰਾਜ ਸਭਾ ਦੇ ਮੈਂਬਰ ਹੈ ਜਿਹੜੇ ਰਵਨੀਤ ਬਿੱਟੂ ਜੀ, ਤੇ ਇਸ ਵੇਲੇ ਉਹ ਸਟੇਟ ਮਿਨਿਸਟਰ ਕੇਂਦਰ ਸਰਕਾਰ ਦੇ ਵਿੱਚ, ਉਹ ਆਏ।
ਜੀ ਰਵਨੀਤ ਬਿੱਟੂ ਜੀ ਜੀ
ਦੂਜੇ ਨੰਬਰ ਦੇ ਉੱਤੇ ਉੱਤੇ ਆਪਾਂ ਦੇਖੀਏ ਤਾਂ ਉੱਥੇ ਜਿਹੜੇ ਹੈਗੇ ਮਿਸਟਰ ਅਨੁਰਾਗ ਵਰਮਾ, ਉਹ ਜਿਹੜੇ ਮਿਸਟਰ ਹਾਂ ਹਿਮਾਚਲ ਤੋਂ ਧੂਮਲ ਸਾਹਿਬ ਦੇ ਸੁਪੁੱਤਰ ਹੈ, ਪ੍ਰੇਮ ਕੁਮਾਰ ਧੂਮਲ ਜਿਹੜੇ ਹੈਗੇ ਆ ਉਹ ਰਹੇ ਆ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ।
ਜੀ, ਹਿਮਾਚਲ ਤੋਂ, ਜੀ ਜੀ, ਜੀ।
ਪਰ ਭੂਸ਼ਣ ਜੀ, ਜੇ ਆਪਾਂ ਉਹਨਾਂ ਦੀ ਪਿੱਠ ਭੂਮੀ ਦੇਖੀਏ ਤਾਂ ਉਹਨਾਂ ਦਾ ਪਿਛੋਕੜ ਵੀ ਜਲੰਧਰ ਦਾ ਹੈ, ਉਹ ਬੇਸਿਕਲੀ ਇੱਕ ਪੰਜਾਬੀ ਪਰਿਵਾਰ ਹੈ।
ਜੀ। ਜੀ।
ਉਹ ਆਏ, ਉਹਨਾਂ ਨੇ ਠੇਠ ਪੰਜਾਬੀ ਦੇ ਵਿੱਚ ਭਾਸ਼ਣ ਕੀਤਾ।
ਜੀ।
ਤੇ ਫਿਰ ਜਿਹੜੀ ਅਗਲੀ ਗੱਲ ਜਿਹੜੀ ਬੜੀ ਮਹੱਤਵਪੂਰਨ ਹੈ ਉਹ ਮੈਨੂੰ ਇਹ ਲੱਗੀ ਕਿ ਜਿਵੇਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਹੋਰਾਂ ਨੂੰ ਅਨਆਫੀਸ਼ੀਅਲੀ ਇੱਥੇ ਦਾ ਇੰਚਾਰਜ ਲਾਇਆ ਹੋਵੇ, ਕਿਉਂਕਿ ਉਹ ਉਚੇਚੇ ਤੌਰ ਦੇ ਉੱਤੇ ਇੱਥੇ ਆਏ ਤੇ ਮੈਂ ਦੇਖਿਆ ਜਿੰਨੇ ਵਾਰੀ ਵੀ ਪੰਜਾਬ ਦੇ ਵਿੱਚ ਆਏ ਆ ਉਹਨਾਂ ਨੇ ਆਪਣੇ ਸਿਰ ਦੇ ਉੱਤੇ ਦਸਤਾਰ ਬੰਨੀ ਹੋਈ ਹੈ।
ਓਕੇ, ਜੀ।
ਸੋ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਪਹਿਲਾ ਐਕਸਪੈਰੀਮੈਂਟ ਕੀਤਾ ਹੈ ਇਕੱਠ ਕਰਨ ਦਾ, ਇਹ ਇਕੱਠ ਕਰਨ ਦਾ ਪਹਿਲਾ ਐਕਸਪੈਰੀਮੈਂਟ ਹੈ, ਇਹ ਤੇ ਉਹਨਾਂ ਨੂੰ ਹੁੰਗਾਰਾ ਚੰਗਾ ਮਿਲਿਆ।
ਜੀ
ਵੇਖਣ ਵਾਲੀ ਗੱਲ ਇਹ ਹੈ ਕਿ ਜਿਹੜੀ ਭੀੜ ਉਹਦੇ ਵਿੱਚ ਇਕੱਤਰ ਹੋਈ ਸੀ, ਉਹ ਭੀੜ ਵੀਕਰ ਸੈਕਸ਼ਨ ਦੇ ਵਿੱਚੋਂ ਹੈ, ਤੇ ਵੀਕਰ ਸੈਕਸ਼ਨ ਦਾ ਜੇ ਭਾਰਤੀ ਜਨਤਾ ਪਾਰਟੀ ਨਾਲ ਜਾਣਾ ਤਾਂ ਇਹਦਾ ਮਤਲਬ ਕਾਂਗਰਸ ਪਾਰਟੀ ਨੂੰ ਵੱਡਾ ਨੁਕਸਾਨ ਹੋ ਰਿਹਾ, ਕਿਉਂਕਿ ਵੀਕਰ ਸੈਕਸ਼ਨ ਪਹਿਲਾਂ ਕਾਂਗਰਸ ਪਾਰਟੀ ਨਾਲ ਜਾਂਦਾ ਜਾਂਦਾ
ਜੀ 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 ਬਿਲਕੁਲ ਬਿਲਕੁਲ, ਪਹਿਲਾਂ ਕਾਫੀ ਦੇਰ ਤੋਂ ਕਾਂਗਰਸ ਨਾਲ ਜੁੜਿਆ ਹੋਇਆ ਜੀ।
ਕਾਂਗਰਸ ਨਾਲ ਜਾਂਦਾ ਹੁੰਦਾ ਸੀ, ਠੀਕ ਹੈ ਨਾ? ਹੁਣ ਉਹ ਵੀਕਰ ਸੈਕਸ਼ਨ ਆਇਆ ਵਾ। ਇੱਥੇ ਤੁਹਾਡੇ ਯਾਦ ਹੋਣਾ ਹੈ ਕਿ ਜਿਹੜੀ ਦੋ ਹਜ਼ਾਰ ਚੌਵੀ ਦੀ ਪਾਰਲੀਮੈਂਟ ਦੀ ਚੋਣ ਆਈ ਹੈ, ਪਾਰਲੀਮੈਂਟ ਦੀ ਚੋਣ ਇੰਡੀਪੈਂਡੈਂਟ ਲੜੀ ਸੀ ਭਾਰਤੀ ਜਨਤਾ ਪਾਰਟੀ ਨੇ, ਔਰ ਇੱਥੇ ਉਹਨਾਂ ਨੂੰ ਸਾਢੇ ਅਠਾਰਾਂ ਪਰਸੈਂਟ ਵੋਟ ਮਿਲੀ ਸੀ।
ਜੀ ਬਿਲਕੁਲ ਜੀ, ਮਿਲੀ ਸੀ, ਬਿਲਕੁਲ ਮਿਲੀ ਸੀ,
ਉਹਨਾਂ ਨੇ ਆਪਣਾ ਧਿਆਨ ਕੇਂਦਰਿਤ ਕੀਤਾ ਵੀਕਰ ਸੈਕਸ਼ਨ ਤੇ। ਕਿਉਂ?
ਬਿਲਕੁਲ।
ਕਿਉਂਕਿ ਵੀਕਰ ਸੈਕਸ਼ਨ ਨੂੰ ਜਿਹੜੀਆਂ ਫੈਸਿਲਿਟੀਜ਼ ਮਿਲ ਰਹੀਆਂ ਕੇਂਦਰ ਸਰਕਾਰ ਦੀਆਂ, ਪਹਿਲਾਂ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਹੁੰਦਾ ਸੀ।
ਸੈਂਟਰ ਤੋਂ ਜੀ
ਪ੍ਰਕਾਸ਼ ਸਿੰਘ ਬਾਦਲ ਵੇਲੇ ਕਹਿੰਦੇ ਸੀ ਲੋਕ ਜੀ ਇਹ ਬਾਦਲ ਸਾਹਿਬ ਨੇ ਦਿੱਤੀਆਂ, ਕੈਪਟਨ ਵੇਲੇ ਕਹਿੰਦੇ ਸੀ ਜੀ ਇਹ ਕੈਪਟਨ ਸਾਹਿਬ ਨੇ ਦਿੱਤੀਆਂ, ਲੇਕਿਨ ਆਰਐਸਐਸ ਦੇ ਵਰਕਰਾਂ ਨੇ, ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੇ ਨੀਚੇ ਤੱਕ ਜਾ ਕੇ ਉਹਨਾਂ ਨੂੰ ਅਹਿਸਾਸ ਕਰਾਇਆ ਕਿ ਤੁਹਾਨੂੰ ਇਹ ਹਾਂ ਵੀ ਇਹ ਤੁਹਾਨੂੰ ਭਾਰਤੀ ਜਨਤਾ ਪਾਰਟੀ ਦਿੰਦੀ ਹੈ ਔਰ ਇਹ ਮੋਦੀ ਜੀ ਦਿੰਦੀ ਹੈ।
ਜੀ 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 ਹਾਂ, ਵਾਰਡ ਟੂ ਵਾਰਡ ਉਹਨਾਂ ਨੇ, ਹਾਂ ਜੀ
ਤੇ ਜਿਹੜੇ ਬੰਦੇ ਆ ਰਹੇ ਸੀ, ਮੈਂ ਰੁਕ ਕੇ ਦੇਖਿਆ, ਉਹ ਬੰਦੇ ਮੋਦੀ ਸ਼ਾਹ ਜਿੰਦਾਬਾਦ ਦੇ ਨਾਰੇ ਲਾ ਰਹੇ ਸੀ, ਠੀਕ ਹੈ।
ਜੀ ਜੀ
ਅਗਲੀ ਗੱਲ ਦੇਖੀਏ ਆਪਾਂ, ਤੀਜੀ ਆ ਗਈ ਉੱਥੇ ਵਾਰਸ ਪੰਜਾਬ ਦੇ।
ਜੀ ਜੀ
ਦੋ ਪਾਰਟੀਆਂ ਨੇ ਉੱਥੇ ਆਪਣੀ ਜਿਹੜੀ ਹੈ ਕਾਨਫਰੰਸ ਨਹੀਂ ਕੀਤੀ, ਕਾਂਗਰਸ ਪਾਰਟੀ ਨੇ ਨਹੀਂ ਬਿਲਕੁਲ ਕੀਤੀ।
ਜੀ
ਲੇਕਿਨ ਇੱਥੇ ਮੈਂ ਜ਼ਿਕਰ ਕਰ ਦਵਾਂ ਕਿ ਕਾਂਗਰਸ ਪਾਰਟੀ ਨੇ ਇਹ ਨਹੀਂ ਪਹਿਲਾ ਮੌਕਾ ਨਹੀਂ ਕਿ ਉਹਨਾਂ ਨੇ ਕਾਨਫਰੰਸ ਨਹੀਂ ਕੀਤੀ।
ਜੀ ਜੀ
ਅਸਲ ਦੇ ਵਿੱਚ ਮੇਰੇ ਖਿਆਲ ਮੁਤਾਬਕ ਇਹ ਦੋ ਹਜ਼ਾਰ ਤੇਈ ਦੀ ਗੱਲ ਹੈ ਨਾ, ਦੋ ਹਜ਼ਾਰ ਤੇਈ ਤੋਂ ਪਹਿਲਾਂ ਦੋ ਹਜ਼ਾਰ ਉੱਨੀ, ਅਠਾਰਾਂ ਉੱਨੀ ਦੀ ਗੱਲ ਹੈ।
ਜੀ, ਇਹ ਕੋਵਿਡ ਵੇਲੇ ਦੀ ਗੱਲ ਹੈ ਜੀ, ਕੋਵਿਡ ਤੋਂ ਵੀ।
ਨਹੀਂ ਨਹੀਂ ਉਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜਾ ਫਤਿਹਗੜ੍ਹ ਸਾਹਿਬ ਦਾ ਜੋੜ ਮੇਲ ਸੀ, ਉਸ ਵੇਲੇ ਹਦਾਇਤ ਕੀਤੀ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿ ਇਹ ਜਿਹੜਾ ਹੈਗਾ ਕਾਨਫਰੰਸ ਹੈ, ਇੱਥੇ ਪੋਲੀਟੀਕਲ ਕਾਨਫਰੰਸਾਂ ਨਾ ਕੀਤੀਆਂ ਜਾਣ।
ਜੀ ਜੀ ਨਾ ਕੀਤੀ।
ਜਿੱਥੇ ਧਾਰਮਿਕ ਜਿਹੜੇ ਹੈਗੇ ਆ ਆਪਾਂ ਦਿਨ ਮਨਾਉਨੇ ਆ, ਉੱਥੇ ਪੋਲੀਟੀਕਲ ਕਾਨਫਰੰਸਸ ਨਹੀਂ ਹੋਣੀਆਂ ਚਾਹੀਦੀਆਂ।
ਜੀ
ਕਿਉਂ? ਕਿਉਂਕਿ ਕਹਿੰਦੇ ਵੀ ਸ਼ਹੀਦਾਂ ਦੀ ਜਿਹੜੀ ਸ਼ਹਾਦਤ ਆ ਉਹਨੂੰ ਤਾਂ ਯਾਦ ਨਹੀਂ ਕਰਦੇ, ਉੱਥੇ ਜਿਹੜੀ ਹੈਗੀ ਉਹਨਾਂ ਦੀ ਸ਼ਹਾਦਤ ਦੀ ਗੱਲ ਕਰਦੇ ਆ।
ਜੀ
ਜਦੋਂ ਪੋਲੀਟੀਕਲ ਕਾਨਫਰੰਸਾਂ ਕਰਦੇ ਆ, ਉਦੋਂ ਰਾਜਸੀ ਬੰਦੇ ਇੱਕ ਦੂਜੇ ਦੇ ਦੂਸ਼ਣਬਾਜ਼ੀ ਕਰਦੇ ਆ, ਔਰ ਇਹ ਜਿਹੜਾ ਪਲੇਟਫਾਰਮ ਹੈ, ਇਹ ਪਲੇਟਫਾਰਮ ਤਾਂ ਉਹਨਾਂ ਨੂੰ ਸ਼ਾਹ ਉਹਨਾਂ ਦੀ ਸ਼ਹਾਦਤ ਨੂੰ ਸਜਦਾ ਕਰਨਾ ਹੁੰਦਾ ਹੈ, ਲੇਕਿਨ ਉਹਨੂੰ ਰਾਜਨੀਤਿਕ ਮਕਸਦ ਵਾਸਤੇ ਇਸਤੇਮਾਲ ਕੀਤਾ ਜਾਂਦਾ, ਬੰਦ ਕਰੋ ਇਹ।
ਜੀ ਬਿਲਕੁਲ ਕਰਦੇ, ਬਿਲਕੁਲ ਕਰਦੇ,
ਉਦੋਂ ਲਗਭਗ ਸਾਰੀਆਂ ਪਾਰਟੀਆਂ ਨੇ ਬੰਦ ਕਰਤੀਆਂ ਸੀ।
ਬੰਦ ਕਰਤੇ
ਉਦੋਂ ਕਾਂਗਰਸ ਪਾਰਟੀ ਦੇ ਸਟੇਟ ਪ੍ਰੈਜ਼ੀਡੈਂਟ ਹੁੰਦੇ ਸੀ ਮਿਸਟਰ ਸੁਨੀਲ ਜਾਖੜ ਤੇ ਮੁੱਖ ਮੰਤਰੀ ਹੁੰਦੇ ਸੀ ਕੈਪਟਨ ਅਮਰਿੰਦਰ ਸਿੰਘ।
ਜੀ
ਉਹਨਾਂ ਨੇ ਕਹਿਤਾ ਸੀ ਕਿ ਅਸੀਂ ਇਹਨੂੰ ਨਹੀਂ ਕਰਾਂਗੇ, ਔਰ ਉਦੋਂ ਤੋਂ ਲੈ ਕੇ ਇਹਨਾਂ ਦਾ ਕੰਮ ਬੰਦ ਹੈ ਕਿ ਇਹਨਾਂ ਨੇ ਵੀ ਕਹਿਤਾ ਮੁਕਤਸਰ ਤੇ ਕਿ ਅਸੀਂ ਨਹੀਂ ਕਰਨੀ।
ਜੀ ਜੀ
ਹਾਂ, ਜਿਹੜੀ ਦੂਜੀ ਗੱਲ ਹੈਗੀ, ਜਿਹੜੇ ਨਹੀਂ ਆਏ ਉਹ ਨਹੀਂ ਆਇਆ ਪੁਨਰ ਸੁਰਜੀਤੀ ਅਕਾਲੀ ਦਲ।
ਜੀ
ਪਰ ਪੁਨਰ ਸੁਰਜੀਤੀ ਅਕਾਲੀ ਦਲ ਦੇ ਦੋ ਆਗੂ, ਵੱਡੇ ਆਗੂ ਮਨਪ੍ਰੀਤ ਸਿੰਘ ਇਆਲੀ, ਜਿਹੜੇ ਪਾਪੂਲਰ ਵੀ ਆਪਣੇ ਇਲਾਕੇ ਦੇ ਵਿੱਚ, ਜਿਹਨਾਂ ਦਾ ਮਾਨ ਸਤਿਕਾਰ ਵੀ ਬੜਾ, ਐਤਕੀ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਉਹਨਾਂ ਦੇ ਹਲਕੇ ਦੇ ਵਿੱਚ ਉਹਨਾਂ ਨੇ ਇੰਡੀਪੈਂਡੈਂਟ ਬੰਦੇ ਖੜੇ ਕਰਕੇ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਚੋਣਾਂ ਜਿਤਾਈਆਂ ਵੀ ਹੈ।
ਜੀ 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 ਬਹੁਤ, ਹਾਂ, ਉਹਨਾਂ ਦੇ ਉਮੀਦਵਾਰ ਜੀ
ਹਾਂ, ਉਹਨਾਂ ਉਹਨਾਂ ਦਾ ਇੱਕ ਚੰਗਾ ਅਸਰ ਰਸੂਖ ਹੈ। ਉਹ ਕਿਸੇ ਜ਼ਮਾਨੇ 'ਚ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਦੇ ਬਹੁਤ ਕਰੀਬ ਹੁੰਦੇ ਸੀ, ਹਾਂ, ਪਰ ਅੱਜ ਕੱਲ੍ਹ ਉਹ ਥੋੜੇ ਜਿਹੇ ਵਿਗੜੇ ਪਏ ਤੇ ਉਹ ਜਿਹੜਾ ਨਵਾਂ ਅਕਾਲੀ ਦਲ ਪੁਨਰ ਸੁਰਜੀਤੀ ਬਣਿਆ ਉਹਦੇ ਫਾਊਂਡਰਾਂ ਦੇ ਵਿੱਚੋਂ ਇੱਕ ਸੀ।
ਸੁੱਖ ਹੈ ਵਾਲੇ ਨਜ਼ਦੀਕੀ ਹੁੰਦੇ ਸੀ
ਲੇਕਿਨ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਉਹਨਾਂ ਨੇ ਇੱਕ ਮੀਡੀਆ ਨਾਲ ਗੱਲਬਾਤ ਕਰਦਿਆਂ ਕਹਿਤਾ ਸੀ ਕਿ ਮੈਂ ਕਿਸੇ ਪਾਰਟੀ ਦਾ ਮੈਂਬਰ ਨਹੀਂ, ਮੇਰੀ ਡਿਊਟੀ ਤਾਂ ਲਾਈ ਸੀ ਕਿ ਤੁਸੀਂ ਜਿਹੜੀ ਹੈਗੀ ਹੈ ਪੰਜ ਮੈਂਬਰੀ ਕਮੇਟੀ ਵਜੋਂ ਅਕਾਲ ਤਖਤ ਸਾਹਿਬ ਵੱਲੋਂ ਭਰਤੀ ਕਰਵਾਉਣੀ ਸੀ ਮੁੜ ਸੁਰਜੀਤੀ ਲਈ ਅਕਾਲੀ ਦਲ ਦੀ, ਅਸੀਂ ਉਹ ਕਰਵਾਤਾ ਤੇ ਕੰਮ ਸਾਰਾ ਹੋ ਗਿਆ ਬੰਦ।
ਜੀ। ਜੀ ਜੀ ਜੀ
ਪਰ ਬਾਅਦ ਦੇ ਵਿੱਚ ਜਿਹੜੀ ਹੈਗੀ ਹੈ ਫਿਰ ਉਹਨਾਂ ਨੇ ਇੱਕ ਮੀਟਿੰਗ ਜਾ ਕੇ ਕਹਿਤਾ ਕੋਈ ਨਹੀਂ ਮੈਂ ਨਾਲ ਹੀ ਆ।
ਜੀ
ਪਰ ਕੱਲ ਵਾਲੀ ਗੱਲ ਆਪਾਂ ਦੇਖ, ਕੱਲ ਤੁਸੀਂ ਇਹ ਦੇਖੋ ਕਿ ਕੱਲ ਪੁਨਰ ਸੁਰਜੀਤੀ ਅਕਾਲੀ ਦਲ ਨੇ, ਜਿਹਦੇ ਪ੍ਰਧਾਨ ਜਥੇਦਾਰ ਹਰਪ੍ਰੀਤ ਸਿੰਘ ਹੋਰੀ ਹੈ, ਗਿਆਨੀ ਹਰਪ੍ਰੀਤ ਸਿੰਘ ਹੋਰੀ, ਉਹਨਾਂ ਨੇ ਪੋਲੀਟੀਕਲ ਕਾਨਫਰੰਸ ਨਹੀਂ ਕੀਤੀ।
ਜੀ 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 ਨਹੀਂ ਕੀਤੀ।
ਉਹਦੇ ਉਲਟ ਜਿਹੜੀ ਵਾਰਸ ਪੰਜਾਬ ਦੀ ਆਰਗੇਨਾਈਜੇਸ਼ਨ ਹੈ ਉਹਨੇ ਉੱਤੇ ਆਪਣੀ ਪੋਲੀਟੀਕਲ ਕਾਨਫਰੰਸ ਕੀਤੀ ਔਰ ਮਿਸਟਰ ਮਨਪ੍ਰੀਤ ਸਿੰਘ ਇਆਲੀ ਤੇ ਇਕਬਾਲ ਸਿੰਘ ਝੂੰਦਾ ਉਹ ਦੋਨੋਂ ਜਾ ਕੇ ਉੱਥੇ ਜਿਹੜੇ ਬਾਪੂ ਹੈਗੇ ਆਪਣੇ ਨਾਂ ਉਹਨਾਂ ਦਾ ਹੈਗਾ ਤਰਸੇਮ ਸਿੰਘ, ਤਰਸੇਮ ਸਿੰਘ ਦੇ ਨਾਲ ਬੈਠੇ ਸੀ ਔਰ ਪੂਰੇ ਮਾਣ ਸਤਿਕਾਰ ਦੇ ਨਾਲ।
ਜੀ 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 ਉਹਨਾਂ ਦੇ ਫਾਦਰ ਨੇ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਤੇ ਜੀ ਜੀ
ਇਹ ਤੋਂ ਪਹਿਲਾਂ ਵੀ ਜਦੋਂ ਉਹਨਾਂ ਨੇ ਇੱਕ ਵਾਰੀ ਏਕਤਾ ਦੀ ਗੱਲ ਕੀਤੀ ਸੀ ਤੇ ਮਨਪ੍ਰੀਤ ਸਿੰਘ ਇਆਲੀ ਨੂੰ ਪੁੱਛਿਆ ਸੀ ਵੀ ਏਕਤਾ ਅਕਾਲੀ ਦਲ ਬਾਦਲ ਤੇ ਤੁਹਾਡੀ, ਉਹ ਕਹਿੰਦੇ ਨਹੀਂ ਜੀ ਅਕਾਲੀ ਦਲ ਵਾਰਸ ਪੰਜਾਬ ਦੇ ਵੀ ਹੈਗਾ।
ਜੀ ਜੀ
ਇਹ ਤੋਂ ਲੱਗਦਾ ਕਿ ਉਹਨਾਂ ਦਾ ਝੁਕਾਅ ਹੁਣ ਉਸ ਪਾਸੇ ਨੂੰ ਜਾ ਰਿਹਾ ਹੈ।
ਜੀ
ਇਹਦੇ ਨਾਲ ਆਪਾਂ ਦੇਖੀਏ ਤਾਂ ਇਹ ਬਾਕੀ ਕਾਨਫਰੰਸਾਂ ਸਾਰੀਆਂ ਹੋਈਆਂ ਵਧੀਆ ਹੋਈਆਂ।
ਜੀ
ਅਕਾਲੀ ਦਲ ਦੀ ਕਾਨਫਰੰਸ ਦਾ ਜਿੱਥੋਂ ਤੱਕ ਸਵਾਲ ਹੈ, ਅਕਾਲੀ ਦਲ ਨੇ ਇਸ ਹਲਕੇ ਦੇ ਵਿੱਚ ਕਾਫੀ ਜਿਹੜੀ ਹੈਗੀ ਹੈ ਵਧੀਆ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਚੰਗਾ ਪ੍ਰਦਰਸ਼ਨ ਕੀਤਾ ਹੈ।
ਜੀ ਜੀ
ਲੇਕਿਨ ਚੰਗਾ ਪ੍ਰਦਰਸ਼ਨ ਕਰਨ ਦੇ ਨਾਲ ਨਾਲ ਸੁਖਬੀਰ ਸਿੰਘ ਬਾਦਲ ਪਿਛਲੇ ਦਿਨਾਂ ਤੋਂ ਬਹੁਤ ਜ਼ਿਆਦਾ ਐਕਟਿਵ ਸੀ ਇਸ ਇਲਾਕੇ ਦੇ ਵਿੱਚ ਤੇ ਉਹਨੇ ਆਪਣੇ ਵਰਕਰਾਂ ਨੂੰ ਕਹਿਤਾ ਸੀ ਜੋ ਮਰਜ਼ੀ ਹੋ ਜਾਏ ਆਪਾਂ ਇੱਥੇ ਬਹੁਤ ਵੱਡਾ ਇਕੱਠ ਕਰਨਾ।
ਜੀ ਜੀ ਜੀ
ਇਕੱਠ ਜਿੰਨੀ ਉਹਨਾਂ ਦੀ ਅਕਾਲੀ ਦਲ ਦੀ ਉਮੀਦ ਸੀ ਉਹ ਉਮੀਦ ਉਹਨਾਂ ਦੀ ਪੂਰੀ ਹੋਈ ਹੈ ਤੇ ਪੋਲੀਟੀਕਲ ਦਰਸ਼ਕਾਂ ਲਈ ਇਹ ਅਕਾਲੀ ਦਲ ਕਾਫੀ ਅਕਾਲੀ ਦਲ ਦਾ ਇਹ ਇਕੱਠ ਕਾਫੀ ਮਹੱਤਵਪੂਰਨ ਸੀ, ਕਾਫੀ ਤਕੜਾ ਇਕੱਠ ਸੀਗਾ।
ਜੀ ਜੀ
ਔਰ ਜਿਹੜੀ ਦੇਖਣ ਵਾਲੀ ਗੱਲ ਹੈ ਕਿ ਉਹਦੇ ਜਦੋਂ ਸੁਖਬੀਰ ਬਾਦਲ ਆਇਆ ਉੱਥੇ ਮੌਕੇ ਤੇ, ਸੁਖਬੀਰ ਬਾਦਲ ਨੇ ਦਾਅਵਾ ਕੀਤਾ ਕਿ ਮੈਨੂੰ ਚਾਰ ਕਿਲੋਮੀਟਰ ਤੁਰ ਕੇ ਆਉਣਾ ਪਿਆ ਕਿਉਂਕਿ ਅਕਾਲੀ ਕਾਨਫਰੰਸ ਹਾਂ ਤੁਰ ਕੇ ਜਾ ਰਹੇ ਸੀ।
ਜੀ ਜੀ ਹਾਂ, ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਕਿ ਤੁਰ ਕੇ ਜਾ ਰਹੇ ਨੇ ਉਹ।
ਉਹ ਕਹਿੰਦੇ ਵੀ ਜਿੱਥੇ ਅਕਾਲੀ ਦਲ ਦੀ ਕਾਨਫਰੰਸ ਹੋ ਰਹੀ ਸੀ ਨਾ ਉੱਥੇ ਭੀੜਾਂ ਇੰਨੀਆਂ ਜ਼ਿਆਦਾ ਆ ਰਹੀਆਂ ਸੀ ਕਿ ਗੱਡੀ ਤੁਰ ਨਹੀਂ ਸਕਦੀ ਸੀ।
ਜੀ ਜੀ
ਗੱਡੀਆਂ ਰੋਕ ਕੇ ਜਿਹੜਾ ਬੰਦਾ ਥ੍ਰੈਟਨਡ ਪਰਸਨ ਹੈ ਜਿਹਨੂੰ ਜ਼ੈਡ ਪਲੱਸ ਸਿਕਿਉਰਿਟੀ ਮਿਲੀ ਹੋਈ ਹੈ ਉਹ ਤੁਰ ਕੇ ਆ ਰਿਹਾ ਹੈ।
ਜੀ ਜੀ
ਤਾਂ ਇਹ ਆਪਣੇ ਆਪ ਦੇ ਵਿੱਚ ਮੇਰਾ ਖਿਆਲ ਮੇਰੇ ਲਈ ਤਾਂ ਇੱਕ ਨਵੀਂ ਗੱਲ ਹੈ ਵੀ ਸੁਖਬੀਰ ਬਾਦਲ ਤੁਰ ਕੇ ਆ ਰਿਹਾ, ਚੱਲ ਥੋੜਾ ਬਹੁਤਾ ਭਾਰ ਘੱਟ ਜੂਗਾ, ਵੈਸੇ ਤਾਂ ਭਾਰ ਪੂਰ ਘਟਣ ਵਾਲੀ ਗੱਲ ਕੋਈ ਹੈ ਨਹੀਂ ਗੀ, ਹੁਣ ਇਸ ਨਾਲ ਜੇ ਤੋਰਾ ਫੇਰਾ ਕਰਦੇ ਆ ਤਾਂ ਭਾਰ ਘੱਟ ਜਾਣਾ।
ਬਹੁਤ ਵੱਡੀ ਗੱਲ ਹੈ। ਜੀ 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 ਹੂੰ ਜੀ
ਉਹ ਉੱਥੇ ਤੁਰ ਕੇ ਆਏ, ਜਦੋਂ ਸੁਖਬੀਰ ਬਾਦਲ ਆਏ ਉਸ ਵੇਲੇ ਪੰਡਾਲ ਪੂਰੀ ਤਰ੍ਹਾਂ ਭਰਿਆ ਹੋਇਆ ਸੀ, ਨਾਰੇ ਤਾਂ ਲੱਗਣੇ ਹੀ ਲੱਗਣੇ ਸੀ।
ਜੀ ਜੀ
ਲੇਕਿਨ ਜਿਹੜੀ ਅਗਲੀ ਗੱਲ ਹੈ ਨਾ, ਮੈਂ ਦੇਖ ਰਿਹਾ ਕਿ ਜਿੰਨੀ ਉੱਥੇ ਭੀੜ ਸੀ, ਭਾਵੇਂ ਭੀੜ ਉਹ ਅਕਾਲੀ ਦਲ ਦਾ ਕਾਡਰ ਸੀ ਭਾਵੇਂ ਬਾਹਰਲੇ ਲੋਕ ਸੀ, ਉਸ ਭੀੜ ਨੇ ਸੁਖਬੀਰ ਸਿੰਘ ਬਾਦਲ ਨੂੰ ਬਹੁਤ ਮਤਲਬ ਜਿਹੜਾ ਆਪਾਂ ਕਹਿ ਦਈਏ ਇੱਕ ਚਿੱਤ ਹੋ ਕੇ ਸੁਣੇ।
ਜੀ ਸੁਣਿਆ,
ਕਿਸੇ ਕਿਸਮ ਦੀ ਕੋਈ ਮਤਲਬ ਜਿਹੜੀ ਹਫੜਾ ਦਫੜੀ ਨਹੀਂ ਸੀ, ਕੋਈ ਰੌਲਾ ਗੋਲਾ ਨਹੀਂ ਸੀ।
ਹੁੱਲੜਬਾਜੀ ਨਹੀਂ ਕੋਈ
ਔਰ ਸੁਖਬੀਰ ਬਾਦਲ ਨੇ ਜਿੱਥੇ ਆਮ ਆਦਮੀ ਪਾਰਟੀ ਤੇ ਖੁੱਲ੍ਹ ਕੇ ਨਿਸ਼ਾਨੇ ਲਾਏ, ਉੱਥੇ ਨਾਲ ਦੀ ਨਾਲ ਹੀ ਉਹਨੇ ਮਤਲਬ ਤੁਸੀਂ ਦੇਖੋ ਵੀ ਵਾਅਦਿਆਂ ਦੀ ਝੜੀ ਲਾਤੀ ਤੇ ਨਾਲ ਉਹ ਆਪਣੇ ਬਾਪੂ ਦੇ ਵਾਅਦੇ ਵੀ ਯਾਦ ਕਰਵਾ ਰਹੇ ਸੀ ਕਿ ਆ ਤੁਹਾਨੂੰ ਟਿਊਬਵੈਲਾਂ ਦੇ ਕਨੈਕਸ਼ਨ ਕਿਹਨੇ ਦਿੱਤੇ, ਪ੍ਰਕਾਸ਼ ਸਿੰਘ ਬਾਦਲ ਨੇ, ਥੱਲੇ ਨਾਰੇ ਲਵਾਏ ਜਾਂਦੇ ਸੀਗੇ, ਉਹਨਾਂ ਦੇ ਵਰਕਰ ਨਾਰੇ ਲਵਾਉਂਦੇ ਸੀ।
ਜੀ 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 ਜੀ
ਸੋ ਬੜਾ ਹੀ ਉਤਸ਼ਾਹਜਨਕ ਜਿਹੜਾ ਹੈਗਾ ਪ੍ਰਭਾਵ ਸੀ ਉਹਨਾਂ ਦਾ। ਪਰ ਜੇ ਇਕੱਠ ਕਹਿ ਦਈਏ, ਇਕੱਠ ਉਹਨਾਂ ਦਾ ਆਮ ਆਦਮੀ ਪਾਰਟੀ ਨਾਲ ਘੱਟ ਸੀ, ਨੰਬਰ ਦੋ ਦੀ ਸੀ। ਪਰ ਇਹ ਵੀ ਦੇਖਣਾ ਪੈਣਾ ਵੀ ਇੱਥੇ ਇਕੱਠ ਜਿਹੜਾ ਹੈਗਾ ਉਹਨਾਂ ਨੇ ਆਪਣੇ ਬਲਬੂਤੇ ਕੀਤਾ ਸੀ, ਸਰਕਾਰੀ ਕੰਮ ਨਹੀਂ ਸੀਗਾ, ਉਧਰ ਸਰਕਾਰੀ ਕੰਮ ਸੀ।
ਜੀ
ਇਸ ਲਈ ਜੇ ਕੰਪੇਅਰ ਕਰ ਲਈਏ ਤਾਂ ਸਰਕਾਰ ਦੇ ਬਰਾਬਰ ਕਿਉਂਕਿ ਜਦੋਂ ਭੂਸ਼ਣ ਵੋਟਾਂ ਪੈਂਦੀਆਂ ਨਾ, ਵੋਟਾਂ ਪੈਣ ਵੇਲੇ ਜਿਹੜੇ ਇਸ ਤਰ੍ਹਾਂ ਦੇ ਸਰਕਾਰੀ ਇਕੱਠ ਹੁੰਦੇ ਆ, ਵੋਟਾਂ 'ਚ ਨਹੀਂ ਬਦਲਦੇ।
ਜੀ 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 ਬਿਲਕੁਲ।
ਵੋਟਾਂ ਤਾਂ ਸਿਰਫ ਉਹੀ ਹੁੰਦੀਆਂ ਜਿਹੜੇ ਲੋਕ ਤੁਹਾਡੇ,
ਅਕਸਰ ਹੀ ਕਿਹਾ ਜਾਂਦਾ ਕਿ ਇਹ ਇਕੱਠ ਜੇਕਰ ਵੋਟਾਂ 'ਚ ਬਦਲੇ ਤਾਂ ਹੀ ਫਾਇਦਾ ਹੁੰਦਾ।
ਹਾਂ ਹਾਂ ਇਹ ਜਿਹੜੀਆਂ ਵੋਟਾਂ ਅਸਲ ਦੇ ਵਿੱਚ ਜਿਹੜਾ ਜਿਹੜੀਆਂ ਵੋਟਾਂ ਬਣਦੀਆਂ, ਜਿਹੜੇ ਇਕੱਠ ਤੁਹਾਡੇ ਨਾਲ ਆਉਂਦੇ ਆ ਉਹ ਹੁੰਦੇ।
ਜੀ ਜੀ
ਸੋ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਕਿ ਅਕਾਲੀ ਦਲ ਕੱਲ੍ਹ ਬੜੇ ਉਤਸ਼ਾਹ ਦੇ ਵਿੱਚ ਸੀ ਤੇ ਸੁਖਬੀਰ ਬਾਦਲ ਮਤਲਬ ਟਹਿਕ ਰਿਹਾ ਸੀ, ਉਹਦਾ ਚਿਹਰਾ ਮੋਹਰਾ ਦੱਸਦਾ ਸੀ, ਉਹਦੀ ਬਾਡੀ ਲੈਂਗੁਏਜ ਦੱਸਦੀ ਸੀ ਉਹਨੂੰ ਇਹ ਸੀ ਵੀ ਕਿ ਹਾਂ ਹੁਣ ਆਪਾਂ ਸਤਾਈ ਆ ਗਏ।
ਜੀ
ਪਰ ਸਤਾਈ ਉਨੀ ਦੇਰ ਨਹੀਂ ਆ ਸਕਦੇ ਜਿੰਨੀ ਦੇਰ ਤੱਕ ਅਕਾਲੀ ਦਲਾਂ ਦੀ ਆਪਸੀ ਏਕਤਾ ਨਹੀਂ ਹੁੰਦੀ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਕੱਲ੍ਹ ਇਹ ਪ੍ਰਭਾਵ ਦਿੱਤਾ ਕਿ ਅਸੀਂ ਆਪਣੇ ਬਲਬੂਤੇ ਚੋਣ ਲੜਾਂਗੇ।
ਜੀ
ਭਾਰਤੀ ਜਨਤਾ ਪਾਰਟੀ ਦੀ ਸਟ੍ਰੈਟਜੀ ਨੂੰ ਜੇ ਆਪਾਂ ਦੇਖੀਏ ਤਾਂ ਇਹ ਬੜੀ ਲੰਬੀ ਹੁੰਦੀ ਹੈ।
ਜੀ ਜੀ
ਉਹ ਦੇਖਦੇ ਹੁੰਦੇ ਕਿ ਸਾਡੇ ਆਪ ਦੀ ਝੋਲੀ 'ਚ ਪਹਿਲਾਂ ਦਿਖਾਈਏ ਸਾਡੇ ਕੋਲੇ ਕੀ ਹੈ, ਉਸ ਪਾਸੇ ਨੂੰ ਚੱਲਿਆ।
ਜੀ ਕੀ ਹੈ।
ਹੋ ਸਕਦਾ ਹੈ ਵੀ ਭਾਰਤੀ ਜਨਤਾ ਪਾਰਟੀ ਇਸ ਦਾਅ ਦੇ ਵਿੱਚ ਹੋਵੇ ਕਿ ਆਫਟਰ ਇਲੈਕਸ਼ਨ, ਇਲੈਕਸ਼ਨ ਤੋਂ ਬਾਅਦ ਗੱਠਜੋੜ ਕੀਤਾ ਜਾਵੇ, ਉਹ ਇਸ ਮਾਮਲੇ 'ਚ ਵੀ ਹੋ ਸਕਦੇ।
ਜੀ ਜੀ ਜੀ
ਲੇਕਿਨ ਕੁੱਲ ਮਿਲਾ ਕੇ ਆਪਾਂ ਦੇਖੀਏ ਕਾਂਗਰਸ ਪਾਰਟੀ ਨਹੀਂ ਆਈ ਤੇ ਪੁਨਰ ਸੁਰਜੀਤੀ ਅਕਾਲੀ ਦਲ ਦਾ ਨਾਂ ਆਉਣਾ ਇਹ ਦੱਸਦਾ ਕਿ ਅਕਾਲੀ ਦਲ ਪੁਨਰ ਸੁਰਜੀਤੀ ਦੀ ਸਥਿਤੀ ਕੋਈ ਬਹੁਤ ਚੰਗੀ ਨਹੀਂ।
ਜੀ ਜੀ।
ਜੀ।
ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਹਾਂ, ਜਿਵੇਂ ਭਾਜਪਾ ਅਕਾਲੀ ਦਲ ਦਾ ਤੁਹਾਨੂੰ ਲੱਗਦਾ ਕੋਈ ਸੰਭਾਵਨਾ ਹੈ ਇਹਨਾਂ ਦਾ ਗੱਠਜੋੜ ਦੀ?
ਦੇਖੋ, ਗੱਲ ਇਹ ਹੈ ਵੀ ਸਿਕੰਦਰ ਸਿੰਘ ਮਲੂਕਾ ਅਕਾਲੀ ਦਲ ਦੇ ਲੀਡਰ ਹੈ, ਉਹ ਕਹਿੰਦੇ ਕਿਸੇ ਨੂੰ ਕੋਈ ਪਤਾ ਨਹੀਂ, ਜਿਹੜੇ ਇੱਥੇ ਕਹੀ ਜਾਂਦੇ ਗੱਠਜੋੜ ਨਹੀਂ ਹੋਣਾ, ਜੋ ਮਰਜ਼ੀ ਹੈ ਕਹਿੰਦੇ ਗੱਠਜੋੜ, ਕਹਿੰਦੇ ਦਿੱਲੀ ਦਾ ਦੋ ਬੰਦੇ ਬੈਠੇ, ਪੰਜਾਬ 'ਚ ਇੱਕ ਬੈਠਾ ਹੈ।
ਜੀ ਜੀ ਜੀ
ਪੰਜਾਬ 'ਚ ਇਕੱਲਾ ਸੁਖਬੀਰ ਬਾਦਲ, ਦਿੱਲੀ ਦੇ ਵਿੱਚ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਹੈ।
ਜੀ।
ਇਹ ਤਿੰਨਾਂ ਨੂੰ ਪਤਾ ਵੀ ਗੱਠਜੋੜ ਹੋਣਾ ਕਿ ਨਹੀਂ ਹੋਣਾ।
ਓਕੇ, ਇਹ ਭਵਿੱਖ ਤੇ ਗੱਲ ਗਈ।
ਇਹ ਇਹ ਭਵਿੱਖ ਤੇ ਗੱਲ ਹੋ ਵੀ ਸਕਦਾ, ਨਹੀਂ ਐਡੀ ਗੱਲ ਨਹੀਂ ਵੀ ਨਹੀਂ ਹੋ ਸਕਦਾ, ਜੇ ਪਹਿਲਾਂ ਨਾ ਹੋਇਆ ਤਾਂ ਬਾਅਦ 'ਚ ਹੋਣੀ ਹੋਣੀ। ਜੀ
ਚਲੋ ਆਪਾਂ ਹੁਣ ਢਿੱਲੋਂ ਸਾਹਿਬ ਦੂਸਰੀ ਖਬਰ ਤੇ ਆਉਣੇ ਆ। ਕੱਲ ਮੁੱਖ ਮੰਤਰੀ ਸਾਹਿਬ ਨੇ ਵੀ ਦਾਅਵਾ ਕੀਤਾ ਮਾਘੀ ਮੇਲੇ ਆਪਦੀ ਕਾਨਫਰੰਸ ਦੇ ਮੌਕੇ ਕਿ ਐਸਆਈਟੀ ਨੇ ਇੱਕ ਸੌ ਉਣਹੱਤਰ ਸਰੂਪ ਲੱਭ ਲਏ ਨੇ, ਜੋ ਤਿੰਨ ਸੌ ਅਠਾਈ ਗੁੰਮ ਹੋਏ ਆ ਉਹਦੇ ਚੋਂ ਇੱਕ ਸੌ ਉਣਹੱਤਰ ਬਰਾਮਦ ਕਰ ਲਏ ਨੇ।
ਜੀ
ਔਰ ਇਸ ਤੋਂ ਇਲਾਵਾ ਦੂਸਰਾ ਇਹ ਹੈ ਕਿ ਕੱਲ ਜਿਹੜੇ ਸਾਬਕਾ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਘਰ ਵੀ ਐਸਆਈਟੀ ਪਹੁੰਚੀ ਸੀਗੀ, ਜਗਤਪ੍ਰੀਤ ਸਿੰਘ, ਉਹਨਾਂ ਨੇ ਖੁਦ ਜਥੇਦਾਰ ਸਾਹਿਬ ਨਾਲ ਗੱਲ ਕੀਤੀ ਹੈ ਤੇ ਜਗਤਪ੍ਰੀਤ ਜੀ ਦਾ ਕਹਿਣਾ ਸੀ ਕਿ ਅਸੀਂ ਤਾਂ ਸਿਰਫ ਤਕਨੀ ਟੈਕਨੀਕਲੀ ਗੱਲਾਂ ਜੋ ਹੈ ਮਰਿਆਦਾ ਬਾਰੇ ਜਥੇਦਾਰ ਸਾਹਿਬ ਤੋਂ ਜਾਣਕਾਰੀ ਹਾਸਲ ਕੀਤੀ। ਇਹਦੇ ਬਾਰੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਜਥੇਦਾਰ ਨਾਲ ਗੱਲਬਾਤ ਹੋਣਾ, ਜਿਨ੍ਹਾਂ ਨੇ ਪਹਿਲਾਂ ਵੀ ਰਿਪੋਰਟ ਤਿਆਰ ਕੀਤੀ ਸੀ ਉਸ ਰਿਪੋਰਟ ਚੋਂ ਵੀ ਜਾਣਕਾਰੀ ਲੈਣਾ, ਕਿਵੇਂ ਦੇਖਦੇ ਹੋ ਸਾਰੀ ਗੱਲਬਾਤ ਨੂੰ?
ਦੇਖੋ, ਮੇਰੇ ਖਿਆਲ ਜਥੇਦਾਰ ਸਾਹਿਬ ਬਾਰੇ ਇਹ ਗੱਲ ਤੇ ਜਿਹੜੇ ਅਕਾਲੀ ਦਲ ਪੁਨਰ ਸੁਰਜੀਤੀ ਬਾਰੇ ਆਪਾਂ ਮਗਰੋਂ ਕਰ ਲੈਂਦੇ ਹਾਂ।
ਜੀ
ਪਹਿਲਾਂ ਆਪਾਂ ਇਸੇ ਗੱਲ ਤੇ ਕਰਦੇ ਹਾਂ ਕਿ ਜਿਹੜੇ ਇੱਕ ਸੌ ਉਣਹੱਤਰ ਸਰੂਪ ਲੱਭੇ ਆ, ਅਸਲ ਦੇ ਵਿੱਚ ਉਹ ਜਿਹੜੇ ਇੱਕ ਸੌ ਉਣਹੱਤਰ ਸਰੂਪ ਲੱਭੇ ਆ ਉਹ ਬੰਗੇ ਦੇ ਕੋਲੇ ਇੱਕ ਡੇਰਾ ਤੇ ਬਹੁਤ ਪੁਰਾਣਾ ਡੇਰਾ ਜਾਂ ਗੁਰਦੁਆਰਾ, ਕੋਈ ਉਹਨੂੰ ਡੇਰਾ ਕਹਿੰਦਾ, ਕੋਈ ਉਹਨੂੰ ਗੁਰਦੁਆਰਾ ਕਹਿੰਦਾ, ਲੇਕਿਨ ਉਹਦਾ ਬਹੁਤ ਮਤਲਬ ਜਿਹੜਾ ਹੈਗਾ ਪੁਰਾਣਾ ਵਜੂਦ ਹੈ, ਬਹੁਤ ਪੁਰਾਣਾ ਹੈਗਾ।
ਜੀ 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 ਜੀ
ਉੱਥੇ ਜਿਹੜੇ ਹੈਗੇ ਲਗਾਤਾਰ ਪਾਠ ਹੁੰਦੇ ਰਹਿੰਦੇ ਤੇ ਉੱਥੇ ਕੱਲ ਜਿਹੜੇ ਉਹ ਜਦੋਂ ਗਏ ਹੈ ਐਸ I T I ਵਾਲੇ, ਤੇ ਐਸ I T ਵਾਲਿਆਂ ਨੇ ਆ ਕੇ ਕਿਹਾ ਕਿ ਇੱਕ ਸੌ ਉਣਹੱਤਰ ਸਾਡੇ ਕੋਲੇ ਆ ਗਿਆ ਸਰੂਪ, ਅਸੀਂ ਲੈ ਲੈ ਮਤਲਬ ਪਤਾ ਕਰ ਰਹੇ ਇਹਨਾਂ ਦਾ, ਅਜੇ ਬਰਾਮਦ ਨਹੀਂ ਕੀਤੇ, ਬਰਾਮਦ ਤਾਂ ਆਪਾਂ ਨਹੀਂ ਕਹਿ ਸਕਦੇ, ਗੁਰੂ ਮਹਾਰਾਜ ਦੇ ਸਰੂਪ ਹੈ।
ਜੀ ਜੀ ਐਸਆਈਟੀ ਜੀ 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 ਜੀ
ਮਤਲਬ ਉਹ ਕਹਿੰਦੇ ਜੀ ਅਸੀਂ ਪਤਾ ਲਾ ਲਿਆ।
ਲੱਭ ਲਏ।
ਜਦੋਂ ਪਤਾ ਲਾ ਲਿਆ ਤੇ ਲੱਭਣ ਵਾਲੀ ਗੱਲ ਕੀਤੀ ਤੇ ਇਹਦਾ ਐਲਾਨ ਕੀਤਾ ਭਗਵੰਤ ਮਾਨ ਜੀ ਨੇ ਅਕਾਲੀ ਆਪਣੀ ਜਿਹੜੀ ਆਮ ਆਦਮੀ ਪਾਰਟੀ ਦੀ ਜਾਂ ਸਰਕਾਰੀ ਕਾਨਫਰੰਸ ਵਿੱਚ ਉਹਨਾਂ ਨੇ ਸ਼ੁਰੂ ਹੁੰਦਿਆਂ ਸਾਰ ਖੜੇ ਹੋ ਕੇ ਕਹਤਾ ਜੀ ਆ ਇੱਕ ਸੰਦੇਸ਼ ਆਇਆ, ਮੈਨੂੰ ਇੱਕ ਸੁਨੇਹਾ ਆਇਆ, ਸੁਨੇਹੇ ਤੇ ਪਤਾ ਲੱਗਿਆ ਕਿ ਇੱਕ ਸੌ ਉਣਹੱਤਰ ਜਿਹੜੇ ਹੈਗੇ ਉਹ ਸਰੂਪਾਂ ਸਰੂਪ ਲੱਭ ਗਏ ਹੈ।
ਜੀ ਜੀ ਜੀ
ਇਹਨਾਂ ਇੱਕ ਸੌ ਉਣਹੱਤਰਾਂ ਦੇ ਵਿੱਚੋਂ ਜਿਹੜੇ ਹੈਗੇ ਹੈ ਇੱਕ ਸੌ ਉਨਤਾਲੀ ਸਰੂਪ ਜਿਨ੍ਹਾਂ ਦਾ ਕੋਈ ਅਤਾ ਪਤਾ ਨਹੀਂ, ਉਹਨਾਂ ਦਾ ਕੋਈ ਮਤਲਬ ਜਿਹੜਾ ਨੰਬਰ ਵਗੈਰਾ ਨਹੀਂ ਹੈਗੇ, ਉਹ ਉਹਨਾਂ ਉਹ ਲੈਜਰ 'ਚ ਕਿਤੇ ਦਰਜ ਹੈ ਨਹੀਂ।
ਜੀ ਕੁਛ ਨਹੀਂ ਹੈਗਾ, ਉਹ ਕੋਈ ਲੈਜਰ 'ਚ ਦਰਜ ਵੀ ਨਹੀਂ ਹੈਗਾ।
ਲੇਕਿਨ ਤੀਹ ਸਰੂਪ ਜਿਹੜੇ ਹੈਗੇ ਆ ਉਹ ਦਰਜ ਜ਼ਰੂਰ ਹੈ, ਉਹ ਕਿਸੇ ਹੋਰ ਗੁਰੂ ਘਰ 'ਚ ਹੈ, ਉਹ ਇਸ ਗੁਰੂ ਘਰ ਦੇ ਨਾਲ ਨਹੀਂ, ਉੱਥੋਂ ਲਿਆਂਦੇ ਗਏ ਆ।
ਜੀ ਜੀ ਜੀ
ਤੇ ਇਹ ਇਸ ਤਰ੍ਹਾਂ ਸੀ ਇੱਕ ਸੌ ਉਣਹੱਤਰਾਂ ਦੇ ਵਿੱਚੋਂ ਤੀਹ ਕੱਢ ਦਈਏ, ਰਹਿ ਗਏ ਇੱਕ ਸੌ ਉਨਤਾਲੀ।
ਜੀ
ਇੱਕ ਸੌ ਉਨਤਾਲੀ ਜਿਹੜੇ ਹੈਗੇ, ਇੱਕ ਸੌ ਉਨਤਾਲੀ ਸਰੂਪਾਂ ਦੀ ਹੁਣ ਗੱਲ ਆਪਾਂ ਕਰਦੇ ਹਾਂ।
ਜੀ
ਗਾਇਬ ਹੋਏ ਦੱਸਿਆ ਜਾਂਦਾ, ਦਾਅਵਾ ਕੀਤਾ ਜਾਂਦਾ ਤਿੰਨ ਸੌ ਅਠਾਈ ਹੁੰਦੀ, ਅਜੇ ਤੱਕ ਤਾਂ ਬਹੁਤ ਸਾਰੇ ਸਰੂਪ ਰਹਿੰਦੇ।
ਤਿੰਨ ਸੌ ਅਠਾਈ ਦੇ ਜੀ।
ਹੁਣ ਸਵਾਲ ਅਗਲਾ ਇਹ ਪੈਦਾ ਹੁੰਦਾ ਹੈ ਕਿ ਇਹ ਤਿੰਨ ਸੌ ਅਠਾਈ ਸਰੂਪਾਂ ਬਾਰੇ ਵੀ ਭਗਵੰਤ ਮਾਨ ਜੀ ਨੇ ਇਹ ਕਹਿਤਾ ਕਿ ਇਹ ਸਰੂਪ ਅਸੀਂ ਜਿਹੜੇ ਹੈਗੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਜਿਵੇਂ ਕਹਿਣਗੇ, ਜਿੱਥੇ ਕਹਿਣਗੇ ਅਸੀਂ ਉੱਥੇ ਇਹਨਾਂ ਨੂੰ ਉੱਥੇ ਰਖਾ ਦਿਆਂਗੇ, ਰੱਖ ਕੇ ਆਵਾਂਗੇ।
ਮਾਣ ਮਰਿਆਦਾ ਨਾਲ ਰੱਖ ਕੇ ਆਵਾਂ।
ਲੇਕਿਨ ਮੁੱਖ ਮੰਤਰੀ ਜੀ ਨੇ ਤਾਂ ਕੱਲ੍ਹ ਗੱਲ ਕਹੀ ਹੈ, ਇਹ ਤੋਂ ਤਿੰਨ ਦਿਨ ਪਹਿਲਾਂ ਜਿਹੜੀ ਹੈ ਵੱਖ-ਵੱਖ ਜਾਗਰਣ ਅਖਬਾਰ ਦੇ ਵਿੱਚ ਜਾਂ ਇੱਕ ਰੇਡੀਓ ਆਪਣਾ ਤੁਹਾਡਾ ਟੀਵੀ ਚੈਨਲ ਹੈ ਪੰਜਾਬ ਟੈਲੀਵਿਜ਼ਨ, ਉਹਦੇ ਉੱਤੇ ਗੱਲ ਆ ਗਈ ਸੀ।
ਜੀ ਜੀ ਜੀ
ਪੰਜਾਬ ਟੈਲੀਵਿਜ਼ਨ ਦੇ ਇੱਕ ਬੜੇ ਸੀਨੀਅਰ ਜਰਨਲਿਸਟ ਹੈ ਮਿਸਟਰ ਰਾਜੀਵ ਭਾਸਕਰ।
ਜੀ ਜੀ
ਰਾਜੀਵ ਭਾਸਕਰ ਦੀ ਐਕਸਕਲੂਸਿਵ ਜਾਂ ਆਪਾਂ ਕਹਿ ਦਈਏ ਵੀ ਬ੍ਰੇਕਿੰਗ ਨਿਊਜ਼ ਸੀ।
ਜੀ
ਉਹਨਾਂ ਨੇ ਕਿਹਾ ਸੀਗਾ ਜੀ ਸਾਨੂੰ ਪਤਾ ਲੱਗਿਆ ਬੰਗਿਆਂ ਦੇ ਕੋਲ ਇੱਕ ਡੇਰਾ ਹੈਗਾ ਤੇ ਐਸਆਈਟੀ ਉੱਥੇ ਤੱਕ ਪਹੁੰਚ ਗਈ ਹੈ, ਉੱਥੋਂ ਐਸਆਈਟੀ ਨੇ ਉਹ ਬਰਾਮਦ ਕਰ ਲਏ।
ਜੀ ਜੀ
ਪਰ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਕੀ ਜਿਹੜੇ ਉਹ ਇੱਕ ਸੌ ਉਣਹੱਤਰ ਸਰੂਪ ਹੈ ਜਾਂ ਇੱਕ ਸੌ ਉਨਤਾਲੀ ਸਰੂਪ ਹੈ, ਉਹ ਇੱਕ ਸੌ ਉਨਤਾਲੀ ਸਰੂਪ ਉਹੀ ਹੈ, ਉਹਨਾਂ ਦਾ ਹਿੱਸਾ ਹੀ ਹੈ ਜਿਹੜੇ ਗਾਇਬ ਹੋਏ, ਜਾਂ ਉਹ ਕੋਈ ਸਰੂਪ ਹੋਰ ਹੈ?
ਜੀ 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 ਬਿਲਕੁਲ ਜੀ।
ਆਪਾਂ ਬਹੁਤ ਸਾਰੇ ਡੇਰੇ ਦੇਖਦੇ ਹਾਂ, ਬਹੁਤ ਸਾਰੇ, ਕਿਉਂਕਿ ਇਹ ਮੇਰੇ ਖਿਆਲ ਮੁਤਾਬਕ ਦੋ ਹਜ਼ਾਰ ਅੱਠ ਤੋਂ ਬਾਅਦ ਜਿਹੜੀ ਹੈ ਪ੍ਰਕਾਸ਼ਨ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਆਇਆ ਸੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ।
ਜੀ ਕਮੇਟੀ ਕੋਲੇ ਚਲਾ ਗਿਆ ਜੀ।
ਉਹ ਤੋਂ ਪਹਿਲਾਂ ਚੰਡੀਗੜ੍ਹ ਦੇ ਵਿੱਚ ਭਾਈ ਜੀਵਨ ਸਿੰਘ, ਭਾਈ ਚਤਰ ਸਿੰਘ, ਸੌਰੀ ਅੰਮ੍ਰਿਤਸਰ ਦੇ ਵਿੱਚ ਇੱਕ ਫਰਮ ਹੁੰਦੀ ਸੀ ਭਾਈ ਜੀਵਨ ਸਿੰਘ, ਭਾਈ ਚਤਰ ਸਿੰਘ, ਉਹ ਧਾਰਮਿਕ ਪੁਸਤਕਾਂ ਵੀ ਛਾਪਦੇ ਹੁੰਦੇ ਸੀ।
ਜੀ ਜੀ ਛਾਪਦੇ ਸੀ।
ਉਹ ਗੁਰੂ ਗ੍ਰੰਥ ਸਾਹਿਬ ਦੀ ਛਪਾਈ ਕਰਦੇ ਹੁੰਦੇ ਸੀ ਤੇ ਉੱਥੋਂ ਹੀ ਗੁਰੂ ਗ੍ਰੰਥ ਸਾਹਿਬ ਜਿਹੜੇ ਹੈਗੇ ਵੱਖ-ਵੱਖ ਥਾਵਾਂ ਨੂੰ ਜਿਵੇਂ ਕਿਸੇ ਨੂੰ ਡਿਮਾਂਡ ਹੁੰਦੀ ਉਹਦੇ ਮੁਤਾਬਕ ਉਹਨੂੰ ਉਹ ਦੇ ਦਿੱਤੇ ਜਾਂਦੇ ਸੀ ਤੇ ਉਹ ਲੈ ਜਾਂਦੇ ਸੀ ਭੇਟਾ ਅਦਾ ਕਰਕੇ।
ਜੀ ਜੀ
ਫਿਰ ਮੇਰੇ ਖਿਆਲ ਹੈ ਵੀ ਦੋ ਹਜ਼ਾਰ ਅੱਠ ਦੇ ਵਿੱਚ ਸ਼ਾਇਦ ਇਹ ਹੋਇਆ, ਇਹ ਗੱਲ ਫੈਸਲਾ ਹੋਇਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਪੱਧਰ ਤੇ ਪ੍ਰਕਾਸ਼ਿਤ ਕਰਾਵੇ ਤਾਂ ਕਿ ਜਿਹੜੀ ਹੈ ਪਾਵਨ ਸਰੂਪਾਂ ਦੀ ਕੋਈ ਬੰਦਾ ਦੁਰਵਰਤੋਂ ਨਾ ਕਰ ਸਕੇ, ਬੇਅਦਬੀ ਵੀ ਨਾ ਕਰ ਸਕੇ, ਉਹਦੀ ਦੁਰਵਰਤੋਂ ਵੀ ਨਾ ਹੋ ਸਕੇ।
ਜੀ ਬੇਅਦਬੀ ਵੀ ਨਾ ਹੋ ਸਕੇ ਕਿਸੇ ਤਰ੍ਹਾਂ ਦੀ, ਦੁਰਵਰਤੋਂ ਵੀ ਨਾ ਕਰ
ਉਹਨਾਂ ਨੇ ਛਾਪਣੇ ਸ਼ੁਰੂ ਕਰਤੇ ਸੀ। ਇਹ ਜਿਹੜੇ ਸਰੂਪ ਹੁਣ ਇੱਕ ਸੌ ਉਣਹੱਤਰ ਬਰਾਮਦ ਹੋਏ ਆ, ਵੇਖਣਾ ਪਊਗਾ ਕਿ ਕੀ ਇਹ ਉਹ ਪਹਿਲਾਂ ਦੇ ਜਾਂ ਇਹ ਬਾਅਦ ਦੇ ਹੈ, ਜਾਂ ਕੀ ਤਿੰਨ ਸੌ ਅਠਾਈ ਸੀ, ਤਿੰਨ ਸੌ ਅਠਾਈ ਤੋਂ ਵੱਧ ਵੀ ਹੋ ਸਕਦੇ, ਕੀ ਹੋ ਸਕਦੇ।
ਜੀ ਤਿੰਨ ਜੀ ਜੀ ਜੀ
ਇਹਦੇ ਬਾਰੇ ਮੇਰੇ ਖਿਆਲ ਮੁਤਾਬਕ ਵਧੀਆ ਇਹ ਹੁੰਦਾ ਜੇ ਭਗਵੰਤ ਮਾਨ ਜੀ ਟੋਟਲ ਤਫਸੀਲ ਦੱਸ ਦਿੰਦੇ।
ਜੀ ਵੀ ਇਹ ਜਿਹੜੇ ਆ ਸਰੂਪ ਹੈ ਇਹ ਉਹਨਾਂ ਚੋਂ ਹੈ, ਆ ਹੋਰ ਹੈ, ਪੂਰੀ ਉਹਨਾਂ ਦੀ ਡਿਟੇਲ ਦੇ ਦਿੰਦੇ
ਇਹ ਭਾਈ ਹਾਂ ਇਹ ਉਹਨਾਂ ਚੋਂ ਇਹ ਕਿੱਥੋਂ ਹੈ, ਉਹਨਾਂ ਨੂੰ ਹੁਣ ਆਪਾਂ ਡਿਟੈਕਟ ਕਿਵੇਂ ਕਰਾਂਗੇ, ਆਪਾਂ ਉਹਦੀ ਤਫਤੀਸ਼ ਕਰਕੇ ਲੱਭਾਂਗੇ ਕਿਵੇਂ ਕਿ ਇਹ ਇਹ ਜਿਹੜੇ ਸਰੂਪ ਹੈ ਤਿੰਨ ਸੌ ਅਠਾਈ ਸਰੂਪਾਂ ਦੇ ਨਾਲ ਹੀ।
ਜੀ। ਜੀ ਜੀ
ਕਿਉਂਕਿ ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਹੈ, ਮੈਂ ਇੱਕ ਬੜੇ ਵਿਦਵਾਨ ਜਿਹੜੇ ਸਿੱਖ ਪੰਥ ਦੇ ਮਤਲਬ ਮੋਹਤਬਰ ਬੰਦੇ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਹੈ ਵੀ ਉੱਥੇ ਐ ਨਹੀਂ ਲੱਗਦੀ ਵੀ ਯਾਰ ਇੱਕ ਨੰਬਰ ਹੋ ਗਿਆ, ਦੋ ਨੰਬਰ ਹੋ ਗਿਆ।
ਹੂੰ
ਉੱਥੇ ਲੱਗਦਾ ਵੀ ਆਹ ਇੱਕ ਲੋਟ ਜਿਹੜਾ ਪ੍ਰਕਾਸ਼ਿਤ ਕਰਨਾ ਪੰਜ ਸੌ ਗੁਰੂ ਪਾਵਨ ਗ੍ਰੰਥ ਹੈ, ਆਹ ਸੱਤ ਸੌ ਗ੍ਰੰਥ ਹੈ, ਇਹ ਫਿਰ ਪਤਾ ਲੱਗਦਾ ਵੀ ਇਹ ਉਹਦਾ ਹਿੱਸਾ ਕਿ ਨਹੀਂ।
ਜੀ ਜੀ ਜੀ
ਹਰ ਵਾਰੀ ਆਪਾਂ ਹੁਣ ਅੱਜ ਦੇ ਜ਼ਮਾਨੇ ਦੇ ਤੇ ਟੈਕਨੀਕਲੀ ਬੜਾ ਪਤਾ ਲੱਗਦਾ ਵੀ ਇਹ ਜਿਹੜਾ ਪੇਪਰ ਹੈ ਕਦੋਂ ਦਾ ਹੈ, ਇਹਦੀ ਪ੍ਰਿੰਟਿੰਗ ਕਦੋਂ ਦੀ ਹੋਈ ਹੈ।
ਜੀ
ਇਹ ਗੱਲ ਅਜੇ ਅਧੂਰੀ ਰਹਿ ਗਈ, ਇਹਦੇ ਬਾਰੇ ਨਹੀਂ ਦੱਸਿਆ ਭਗਵੰਤ ਮਾਨ ਜੀ ਨੇ। ਪਰ ਅਗਲੇ ਦਿਨਾਂ 'ਚ ਦੇਖਦੇ ਹਾਂ ਆਪਾਂ ਹੁਣ ਇਹਨੂੰ ਐਸਆਈਟੀ ਕਿਵੇਂ ਦਿੰਦੀ ਹੈ। ਹਾਂ, ਅਗਲੀ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਉਹ ਗੱਲ ਕਰ ਰਹੇ ਹੋ ਵੀ ਇਹਦਾ ਹੁਣ ਅੱਗੇ ਹੋਊਗਾ ਕੀ।
ਜੀ
ਦੇਖੋ ਹੁਣ ਇਹਨੂੰ ਹੁਣ ਇੱਕ ਸਾਡੇ ਵਾਸਤੇ ਵੀ ਇੱਕ ਬੁਝਾਰਤ ਬਣੀ ਹੋਈ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਨੂੰ ਰਿਸੀਵ ਕਰਕੇ ਕੀ ਪ੍ਰਕਾਸ਼ਨ ਘਰ ਦੇ ਵਿੱਚ ਰੱਖੂਗੀ ਜਾਂ ਜਿਹੜਾ ਜਿੱਥੇ ਜਿਹਨੂੰ ਆਪਾਂ ਕਹਿ ਸਕਦੇ ਜਿੱਥੇ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਕੀਤੇ ਜਾਂਦੇ ਉੱਥੇ ਸੁਸ਼ੋਭਿਤ ਕੀਤੇ ਜਾਣਗੇ।
ਜੀ
ਇਹ ਇੱਕ ਵੱਖਰੀ ਜਿਹੀ ਕਿਸਮ ਦੀ ਗੱਲ ਹੈ। ਇਹਨੂੰ ਕੀ ਹੁੰਦਾ ਹੈ ਇਹ ਤਾਂ ਪਤਾ ਲੱਗੂ। ਭਗਵੰਤ ਸਿੰਘ ਮਾਨ ਅੱਜ ਤਖਤ ਸਾਹਿਬ ਦੇ ਉੱਤੇ ਪਹੁੰਚ ਗਏ ਉਹਨਾਂ ਨੇ ਗੱਲਬਾਤ ਸ਼ੁਰੂ ਹੋ ਗਈ ਹੈ ਮੇਰਾ ਖਿਆਲ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਸਿੰਘ ਸਾਹਿਬਾਨ ਦੇ ਨਾਲ, ਉੱਥੇ ਵੀ ਇਹ ਗੱਲ ਆਊਗੀ ਪਰ ਬਹੁਤ ਸਾਰੀਆਂ ਮਤਲਬ ਸਮੱਸਿਆਵਾਂ ਹਾਲੇ ਹੈਗੀਆਂ, ਕਿਉਂਕਿ ਵਿਦਵਾਨ ਬੰਦੇ ਇਹ ਗੱਲ ਕਹਿੰਦੇ ਆ ਵੀ ਜਿੰਨੀ ਦੇਰ ਪੂਰੀ ਗੱਲ ਸਾਹਮਣੇ ਨਹੀਂ ਆਉਂਦੀ ਉਨੀ ਦੇਰ ਨਹੀਂ ਅਸੀਂ ਕੁਝ ਕਿਹਾ ਜਾ ਸਕਦਾ, ਕਿਉਂਕਿ ਜਿਹੜੀ ਚੀਜ਼ ਦਾ ਪਹਿਲਾਂ ਪਤਾ ਲੱਗ ਗਿਆ ਸੀ, ਤਿੰਨ ਦਿਨ ਪਹਿਲਾਂ ਪਤਾ ਲੱਗ ਗਿਆ ਸੀ ਉਹ ਤਿੰਨ ਦਿਨ ਬਾਅਦ ਉਹਨੂੰ ਅਨਾਉਂਸ ਕਿਉਂ ਕੀਤਾ ਜਾਂਦਾ?
ਜੀ, ਜੀ। ਜੀ,
ਕੀ ਉਹ ਉਡੀਕ ਕੀਤੀ ਜਾ ਰਹੀ ਸੀ ਕਿ ਮਾਲੀ ਦੇ ਮਾਘੀ ਦੇ ਮੇਲੇ ਦੇ ਉੱਤੇ ਆਪਾਂ ਇਹ ਗੱਲ ਕਰਾਂਗੇ? ਔਰ ਮੈਨੂੰ ਇਹ ਲੱਗਦੀ ਹੈ ਜਿਹੜੀ ਹੈ ਭੂਸ਼ਣ ਜੀ ਕਿ ਜਿਹੜੀਆਂ ਪਹਿਲਾਂ ਇਲੈਕਸ਼ਨਾਂ ਹੋਈਆਂ ਚਾਹੇ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਹੈ, ਚਾਹੇ ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਹੈ, ਚਾਹੇ ਬਾਈ ਦੀ ਹੈ ਤੇ ਚਾਹੇ ਚੌਵੀ ਦੀ, ਇਹ ਇਲੈਕਸ਼ਨਾਂ ਸਾਰੀਆਂ ਦੋ ਮੁੱਦਿਆਂ ਤੇ ਲੜੀਆਂ ਗਈਆਂ ਤੇ ਜਿੱਤੀਆਂ ਗਈਆਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਨਸ਼ੇ ਠੀਕ ਹੈ।
ਜੀ, ਚੌਵੀ, ਜੀ, ਨਸ਼ੇ।
ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਇੱਥੇ ਬਠਿੰਡੇ ਜਿਹੜੀ ਹੈਗੀ ਹੈ ਜਦੋਂ ਟੇਕ ਓਵਰ ਕੀਤਾ ਬਤੌਰ ਪ੍ਰਦੇਸ਼ ਕਾਂਗਰਸ ਪ੍ਰਧਾਨ ਉਦੋਂ ਉਹਨਾਂ ਨੇ ਕਿਹਾ ਸੀਗਾ ਜੀ ਅਸੀਂ ਜਿਹੜੀ ਹੈਗੀ ਹੈ ਇਹਨਾਂ ਦੋ ਮੁੱਦਿਆਂ ਦੇ ਉੱਤੇ ਜਿਹੜੀ ਹੈਗੀ ਹੈ ਪੰਥ ਦੇ ਨਾਲ ਖਲੋਤੇ ਹੈ, ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਚਾਰ ਹਫ਼ਤਿਆਂ ਦੇ ਵਿੱਚ ਤੇ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣੀਆਂ।
ਜੀ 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 ਪਰਲਾ ਦੇ ਗਰਾਊਂਡ 'ਚ ਆਏ ਸੀ,
ਦੇਖੋ ਸਜ਼ਾਵਾਂ ਤਾਂ ਨਹੀਂ ਅਜੇ ਤੱਕ ਕਿਸੇ ਨੂੰ ਮਿਲੀਆਂ। ਉਹ ਤੋਂ ਬਾਅਦ ਕਾਂਗਰਸ ਦੀ ਸਰਕਾਰ ਗਈ, ਫਿਰ ਆ ਗਈ ਆਮ ਆਦਮੀ ਪਾਰਟੀ ਦੀ। ਇਹਨਾਂ ਨੇ ਜਿਹੜੇ ਸੁਪਰੀਮੋ ਹੈ ਕੇਜਰੀਵਾਲ ਸਾਹਿਬ, ਉਹਨਾਂ ਨੇ ਕਿਹਾ ਸੀ ਜਿੱਦੇ ਇਹਨੂੰ ਜੁਆਇਨ ਕਰਵਾਇਆ ਆਪਣੇ ਨੂੰ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ, ਕਿਹਾ ਬੰਦੇ ਨੇ ਤਾਂ ਤਫਤੀਸ਼ ਕੀਤੀ ਹੈ, ਇਹਨੂੰ ਸਾਰਾ ਪਤਾ ਹੈ ਤੇ ਅਸੀਂ ਤੁਹਾਡੇ ਸਾਹਮਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ
ਬਿਲਕੁਲ। ਹਾਂ, ਉਹਨਾਂ ਨੇ ਬੜੇ ਡੰਕੇ ਦੀ ਚੋਟ ਤੇ ਗੱਲ ਕਹੀ ਸੀ।
ਬਿਲਕੁਲ ਬਿਲਕੁਲ। ਤੇ ਹੁਣ ਹਾਲਤ ਇਹ ਹੈ ਕਿ ਉਹ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਵਿਚਾਰਾ ਪਾਸੇ ਮੁੜੇ, ਉਹਨੂੰ ਤਾਂ ਅਸੈਂਬਲੀ 'ਚ ਬੋਲਣ
ਉਹ ਤਾਂ ਆਪ ਹੀ ਰੌਲਾ ਪਾਈ ਜਾਂਦੇ ਵੀ ਮੇਰੀ ਕੋਈ ਗੱਲ ਹੀ ਨਹੀਂ ਸੁਣਦਾ,
ਮੇਰੀ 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 ਤਾਂ ਗੱਲ ਵੀ ਨਹੀਂ ਸੁਣਦੇ। ਇਸ ਕਰਕੇ ਉਹ ਗੱਲ ਉੱਥੇ ਦੀ ਉੱਥੇ ਹੀ ਖੜੀ ਹੈ, ਉਹਦੇ ਵਿੱਚੋਂ ਨਹੀਂ ਮੇਰਾ ਖਿਆਲ ਕੁਝ ਨਿਕਲਣ ਵਾਲੀ ਗੱਲ। ਤੇ ਚਲੋ ਦੇਖਦੇ ਹਾਂ, ਲੱਗਦਾ ਹੈ ਕਿ ਦੋ ਹਜ਼ਾਰ ਸਤਾਈ ਦੀ ਚੋਣ ਵੀ ਜਿਹੜੀ ਹੈਗੀ ਹੈ ਉਹਦੇ ਲਈ ਜਿਹੜੀ ਜਿਹੜਾ ਏਜੰਡਾ ਤੈਅ ਕੀਤਾ ਜਾ ਰਿਹਾ ਉਹ ਬੇਅਦਬੀ ਹੀ ਰੱਖੀਂਦੇ। ਹੁਣ ਭਗਵੰਤ ਮਾਨ ਜੀ ਤੇ ਆਮ ਆਦਮੀ ਪਾਰਟੀ ਵਾਲੇ ਕਹਿਣਗੇ ਆਹ ਦੇਖੋ ਜੀ ਪਾਵਨ ਸਰੂਪ ਜਿਹੜੇ ਹੈ ਜਿਹੜੇ ਗਾਇਬ ਹੋਏ ਸੀ ਅਸੀਂ ਇਹ ਲੱਭ ਲਏ, ਵੋਟਾਂ ਸਾਨੂੰ ਪਾਓ। ਪਰ ਸਵਾਲ ਇਹ ਪੈਦਾ ਹੁੰਦਾ ਕਿ ਕੀ ਰਾਮ ਰਹੀਮ ਦੀ ਕਸਟੋਡੀਅਲ ਇੰਟਰੋਗੇਸ਼ਨ ਹੋਗੀ ਕੀ ਮੌੜ ਬੰਬ ਧਮਾਕੇ ਦਾ ਜਿਹੜਾ ਕੇਸ ਟ੍ਰੇਸ ਹੋ ਗਿਆ ਜਿਹਨੂੰ ਤੁਸੀਂ ਨੰਬਰ ਇੱਕ ਦੇ ਉੱਤੇ ਰੱਖਿਆ ਹੋਇਆ ਸੀਗਾ, ਨਾ ਬੇਅਦਬੀ ਦੇ ਮਾਮਲੇ 'ਚ ਕੁਝ ਹੋਇਆ, ਨਾ ਜਿਹੜੀ ਹੈਗੀ ਹੈ ਤੁਹਾਡੀ ਡੇਰੇ ਵਾਲੇ ਮਾਮਲੇ 'ਚ, ਆਪਣੇ ਮੌੜਾਂ ਵਾਲੇ ਮਾਮਲੇ 'ਚ ਕੁਝ ਹੋਇਆ।
ਜੀ, ਬਿਲਕੁਲ,
ਜਿਹੜੀ ਤੁਸੀਂ ਕਿਹਾ ਸੀ ਕਿ ਅਸੀਂ ਇਹ ਕਰਾਂਗੇ ਉਹ ਤਾਂ ਕੀਤਾ ਨਹੀਂ।
ਕੱਲ ਇਹ ਗੱਲ ਉਹ ਸੁਖਬੀਰ ਨੇ ਵੀ ਉਠਾਈ ਸੀ ਵੀ ਜਿਹੜੇ ਗਰੰਟੀਆਂ ਦੇਣ ਵਾਲੇ ਬੰਦੇ ਸੀ, ਉਹ ਤਾਂ ਹੁਣ ਧਰਮ ਕਰਨ ਦਾ ਕਰਕੇ ਬਹਿ ਗਏ।
ਜੀ। ਜੀ। ਜੀ।
ਉਹ ਗਰੰਟੀਆਂ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ, ਉਹਨਾਂ ਦਾ ਕੀ ਬਣਿਆ? ਉਹਨਾਂ ਗਰੰਟੀਆਂ ਦੇ ਵਿੱਚ ਇੱਕ ਗਰੰਟੀ ਇਹ ਸੀ ਕਿ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਦੋਸ਼ੀ ਹੈ, ਜਿਨ੍ਹਾਂ ਨੇ ਬੇਅਦਬੀ ਕੀਤੀ, ਉਹਨਾਂ ਨੂੰ ਸਜ਼ਾਵਾਂ ਦਵਾਵਾਂਗੇ।
ਜੀ। ਜੀ।
ਸਜ਼ਾ ਜੇ ਇੱਕੋ ਬੰਦੇ ਨੂੰ ਮਿਲੀ ਹੈ, ਉਹ ਆਮ ਆਦਮੀ ਪਾਰਟੀ ਦਾ ਐਮਐਲਏ ਸੀ ਜਿਹਨੇ ਬੇਅਦਬੀ ਕੁਰਾਨ ਸ਼ਰੀਫ ਦੀ ਕੀਤੀ ਸੀ ਮਲੇਰਕੋਟਲੇ।
ਜੀ। ਜੀ।
ਹੋਰ ਤਾਂ ਕਿਸੇ ਨੂੰ ਸਜ਼ਾ ਹੀ ਨਹੀਂ ਮਿਲੀ ਜੀ।
ਹੋਰ ਕਿਸੇ ਨੂੰ।